ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aone Punjabi TV ਤੇ ਮੈਂ ਹਿਮਾਂਸ਼ੂ ਅਟਵਾਲ। ਲਾਈਵ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ ਉਹ ਵਿਸ਼ਾ ਹੈ ਕਿ ਪੰਜਾਬ 'ਚ ਕਿਸ ਦੀ ਹੋਵੇਗੀ 13-0 ਦੇ ਨਾਲ ਜਿੱਤ। ਤੇ ਇਸ ਤੇ ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਕਿਰਨ ਵਿਸ਼ਿਸ਼ਟ ਜੀ ਵੀ ਸਟੂਡੀਓ ਦੇ ਵਿੱਚ ਮੌਜੂਦ ਨੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਆਪਣੇ ਅੱਜ ਦੇ ਮੁੱਦੇ ਦੇ ਬਾਰੇ?
ਬਿਲਕੁਲ ਹਿਮਾਂਸ਼ੂ, ਪਹਿਲਾਂ ਤਾਂ ਮੈਂ ਆਪਣੇ ਦਰਸ਼ਕਾਂ ਦਾ ਚਾਰ ਵਜੇ ਲਾਈਵ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਾਂਗਾ।
ਹੂੰ ਜੀ।
ਤੇ ਇਹਨਾਂ ਦਿਨਾਂ ਦੇ ਵਿੱਚ ਇਲੈਕਸ਼ਨਾਂ ਦਾ ਮਾਹੌਲ ਜਿਹੜਾ ਹੈਗਾ ਪੂਰਾ ਭਖਣਾ ਸ਼ੁਰੂ ਹੋ ਚੁੱਕਿਆ ਹੈਗਾ।
ਹੂੰ ਹਾਂਜੀ।
ਅ, ਹਰੇਕ ਪਾਰਟੀ ਆਪਣਾ ਦਮਖਮ ਕਰਦੀ ਹੈ। ਵੈਸੇ ਤਾਂ ਹਰੇਕ ਪਾਰਟੀ ਕਹਿੰਦੀ ਹੈ ਸਾਡੀ ਤੇਰਾਂ ਜ਼ੀਰੋ ਨਾਲ ਜਿੱਤ ਹੋਏਗੀ, ਪਰ ਉਹ ਸੰਭਵ ਨਹੀਂ ਹੁੰਦਾ ਹੁੰਦਾ ਕਦੇ ਵੀ।
ਹੂੰ ਹਾਂਜੀ ਬਿਲਕੁਲ। ਹੂੰ
ਤੇ ਖਾਸ ਕਰ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹਨਾਂ ਦਾ ਤਾਂ ਕਈ ਵਾਰੀ ਕ- ਕਈ ਸਟੇਜਾਂ ਤੋਂ ਬੋਲਦੇ ਹੋਏ ਦੇਖਿਆ ਗਿਆ ਵੀ ਇਸ ਵਾਰੀ ਤੇਰਾਂ ਜ਼ੀਰੋ, ਤਾਂ ਤੇਰਾਂ ਜ਼ੀਰੋ ਕਹਿੰਦੇ ਹੋਏ ਸਾਫ਼ ਤੌਰ ਤੇ ਜਨਾਈ ਦਿੰਦੇ ਨੇ ਵੀ ਯਾਨੀ ਕਿ ਤੇਰਾਂ ਦੀ ਤੇਰਾਂ ਲੋਕ ਸਭਾ ਸੀਟਾਂ ਜਿਹੜੀਆਂ ਹੈਗੀਆਂ ਅਸੀਂ ਜਿੱਤਾਂਗੇ।
ਹੂੰ ਹੂੰ ਹਾਂਜੀ। ਹੂੰ ਹੂੰ
ਤੇ ਇਹ ਹੁਣ ਦੇਖਣਾ ਹੋਏਗਾ ਕਿ ਪਬਲਿਕ ਮੌਜੂਦਾ ਰੂਲਿੰਗ ਪਾਰਟੀ ਜਿਹੜੀ ਪੰਜਾਬ ਦੀ ਹੈਗੀ ਹੈ ਉਹਦੇ ਕੰਮਾਂ ਤੋਂ ਕਿੰਨੀ ਕੁ ਸੰਤੁਸ਼ਟ ਹੈ ਤੇ ਉਹਨਾਂ ਦੇ ਜਿਹੜੇ ਕਹੇ ਹੋਏ ਗੱਲਾਂ ਨੇ ਵੀ ਤੇਰਾਂ ਜ਼ੀਰੋ ਵਾਲੀ ਜਿੱਤ ਹਾਸਲ ਹੁੰਦੀ ਹੈ ਜਾਂ ਨਹੀਂ ਹੁੰਦੀ ਹੈਗੀ।
ਜੀ। ਹੂੰ ਹੂੰ
ਤੇਰਾਂ ਜ਼ੀਰੋ ਕਹਿ ਰਹੇ ਨੇ, ਜੇਕਰ ਅੱਠ ਸੀਟਾਂ ਵੀ ਆਉਂਦੀਆਂ ਨੇ ਤਾਂ ਵੀ ਬਹੁਤ ਵੱਡੀ ਗੱਲ ਹੋਏਗੀ।
ਹਾਂਜੀ ਬਿਲਕੁਲ। ਕੀ ਲੱਗਦਾ ਸਰ, ਇੱਥੇ ਦੇਖੋ ਆਪਾਂ ਜਿਹੜਾ ਆਪਣਾ ਪਹਿਲਾਂ ਵਾਲਾ ਲਾਈਵ ਵੀ ਹੈ ਉਸ 'ਚ ਵੀ ਇਹ ਗੱਲ ਕੀਤੀ ਹੈ ਕਿ ਸਾਰੀ ਪਾਰਟੀਆਂ ਨੇ ਜ਼ੋਰ ਲਗਾ ਰੱਖਿਆ ਹੈ ਕਿਤੇ ਨਾ ਕਿਤੇ ਆਪਣੀ ਆਪਣੀ ਪਾਰਟੀ ਨੂੰ ਪ੍ਰਮੋਟ ਕਰ ਰਹੀਆਂ ਨੇ ਤੇ ਤਿਆਰੀ ਪੂਰੀ ਹੈ ਇੱਥੇ।
ਹੂੰ ਹੂੰ ਬਿਲਕੁਲ ਤਿਆਰੀ ਪੂਰੀ ਹੈਗੀ ਹੈ, ਆਪਣੇ ਆਪਣੀ ਪਾਰਟੀ ਨੂੰ ਜਿਹੜਾ ਹੈਗਾ ਸਭ ਨੇ ਜ਼ੋਰ ਲਗਾਇਆ ਹੋਇਆ ਜਿਤਾਉਣ ਵਾਸਤੇ, ਕਿਉਂਕਿ ਹਰੇਕ ਨੂੰ ਹੁੰਦਾ ਕਿ ਸੱਤਾ ਦਾ ਜਿਹੜਾ ਸੁੱਖ ਹੈ ਉਹ ਲੈਣ ਤੇ ਲੋਕਾਂ ਦੀ ਸੇਵਾ ਕਰਨ ਦੀ ਜਿਹੜੀ ਗੱਲ ਹੈ ਉਹ ਵੀ ਸਾਹਮਣੇ ਆਉਂਦੀ ਹੈਗੀ ਹੈ।
ਹੂੰ ਜੀ। ਹੂੰ ਹੂੰ ਜੀ।
ਇੱਕ ਵਾਰੀ ਜਿੰਨੇ ਵੀ ਦਰਸ਼ਕ ਸਾਡੇ ਵੇਖ ਰਹੇ ਆ ਉਹਨਾਂ ਨੂੰ ਅਸੀਂ ਦੱਸ ਦਈਏ ਕਿ ਅਹ, ਕਿਉਂਕਿ ਅੱਜ ਸਾਨੂੰ ਕਾਲਸ ਬਹੁਤ ਆਈਆਂ ਹੈਗੀਆਂ ਨੇ, ਪਰ ਉਹ ਕਾਲਸ ਦਾ ਫਾਇਦਾ ਨਹੀਂ ਹੁੰਦਾ ਹੈਗਾ ਜਦੋਂ ਤੁਸੀਂ ਸਮੇਂ ਤੋਂ ਬਾਅਦ ਕਰਦੇ ਹੋ।
ਹੂੰ
ਤਾਂ ਸਾਡਾ ਜਿਹੜਾ Aone Punjabi TV ਦਾ ਲਾਈਵ ਕਰਨ ਦਾ ਸਮਾਂ ਹੈਗਾ ਅ, ਗਿਆਰਾਂ ਵਜੇ, ਬਾਰਾਂ ਵਜੇ ਤੇ ਸ਼ਾਮ ਨੂੰ ਚਾਰ ਵਜੇ ਹੁੰਦਾ। ਤੇ ਇਸ ਵੇਲੇ ਹੁਣ ਤੁਸੀਂ ਚਾਰ ਵਜੇ ਦਾ ਲਾਈਵ ਦੇਖ ਰਹੇ ਹੋ ਅਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੈਗੇ ਹੋ ਬਾਹਠ ਅੱਸੀ ਪੈਂਤੀ ਤੇਤੀ ਅੱਸੀ ਦੇ ਉੱਪਰ। ਇੱਕ ਵਾਰੀ ਫੇਰ ਤੋਂ ਨੰਬਰ ਤੁਹਾਨੂੰ ਦੱਸ ਦਿੰਦੇ ਹਾਂ ਲਾਈਵ ਦਾ, ਤੁਸੀਂ ਲਾਈਵ ਕਰ ਦੇ ਵਿੱਚ ਸਾਨੂੰ ਕਾਲ ਕਰ ਸਕਦੇ ਹੋ ਬਾਹਠ ਅੱਸੀ ਪੈਂਤੀ ਤੇਤੀ ਅੱਸੀ, ਇਸ ਨੰਬਰ ਦੇ ਉੱਪਰ ਤੁਸੀਂ ਕਾਲ ਕਰਿਆ ਕਰੋ।
ਕਾਲ ਕਰ ਸਕਦੇ ਹੋ ਜੀ।
ਪਰ ਸਮਾਂ ਸਾਡਾ ਜਿਹੜਾ ਹੈਗਾ ਲਾਈਵ ਦੀ ਜਦੋਂ ਤੁਹਾਡੇ ਕੋਲ ਨੋਟੀਫਿਕੇਸ਼ਨ ਆਉਂਦੀ ਉਸ ਤੋਂ ਬਾਅਦ ਕਰ ਸਕਦੇ ਹੋ, ਜਾਂ ਫਿਰ ਅ, ਗਿਆਰਾਂ ਵਜੇ, ਬਾਰਾਂ ਵਜੇ ਤੇ ਚਾਰ ਵਜੇ ਕਰ ਸਕਦੇ ਹੋ।
ਹੂੰ
ਤੁਸੀਂ ਕੀ ਇਸ ਬਾਰੇ ਰਾਏ ਰੱਖਦੇ ਹੋ? ਤੁਸੀਂ ਸਾਨੂੰ ਹੁਣ ਵੀ ਫੋਨ ਕਰ ਸਕਦੇ ਹੋ। ਅ, ਹਿਮਾਂਸ਼ੂ, ਤੁਸੀਂ ਗੱਲ ਕਰ ਰਹੇ ਸੀਗੇ ਕਿ ਅ, ਕੀ ਬਣੇਗਾ?
ਹਾਂਜੀ। ਹੂੰ
ਬਣੇਗਾ ਤਾਂ ਉਹੀ ਜੋ ਪਬਲਿਕ ਚਾਹੇਗੀ, ਪਰ ਨਾਲ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਤੋਂ ਲੋਕ ਪ੍ਰਸ਼ਨ ਕਰਨਗੇ ਵੀ ਤੁਸੀਂ ਜਿੰਨੇ ਵਾਅਦੇ ਕੀਤੇ ਸੀ ਉਹਨਾਂ 'ਚ ਕਿੰਨੇ ਵਾਅਦੇ ਜਿਹੜੇ ਹੈਗੇ ਨੇ ਹਕੀਕੀ ਰੂਪ ਦੇ ਵਿੱਚ ਪੂਰੇ ਹੋਏ ਨੇ।
ਹੂੰ ਹੂੰ ਪੂਰੇ ਕੀਤੇ ਨੇ ਜੀ।
ਹਕੀਕੀ ਰੂਪ 'ਚ ਮੇਰਾ ਜਿਹੜਾ ਸ਼ਬਦ ਹੈ ਉਸ 'ਤੇ ਧਿਆਨ ਦੇਣਾ, ਵੀ ਹਕੀਕਤ 'ਚ ਵਾਕਈ ਉਹ ਸਾਰੇ ਸ਼ਬਦ ਪੂਰੇ ਹੋਏ ਨੇ, ਕਿਉਂਕਿ ਇਸ ਵਾਰ ਦੀ ਸਰਕਾਰ ਦੇ ਉੱਪਰ ਇਹ ਜ਼ਰੂਰ ਜਿਹੜੀਆਂ ਗਰਾਊਂਡ ਜ਼ੀਰੋ ਤੇ ਗੱਲਾਂ ਹੁੰਦੀਆਂ ਸੁਣੀਆਂ ਗਈਆਂ ਨੇ ਕਿ ਇਸ ਸਰਕਾਰ ਦੇ ਬੋਰਡ ਜ਼ਰੂਰ ਦੇਖੇ ਗਏ ਨੇ ਲੱਗੇ ਹੋਏ, ਪਰ ਜਿਹੜੇ ਕੰਮ ਨੇ ਉਹ ਇੰਪਲੀਮੈਂਟੇਸ਼ਨ 'ਚ ਘੱਟ ਦਿਖੇ ਨੇ।
ਹੂੰ ਹੂੰ। ਹੂੰ ਹੂੰ। ਜੀ ਬਿਲਕੁਲ ਕੰਮ ਦੀ ਜੇਕਰ ਸਰ ਆਪਾਂ ਗੱਲ ਕਰੀਏ ਤਾਂ ਦੇਖੋ ਆਪਣੇ ਕੋਲ ਲਾਈਵ ਪ੍ਰੋਗਰਾਮ ਦੇ ਵਿੱਚ ਕਿੰਨੇ ਹੀ ਜਿਹੜੇ ਅ, ਲੋਕ ਨੇ ਉਹ ਜੁੜਦੇ ਨੇ ਦਰਸ਼ਕ ਆਪਣੇ ਜੁੜਦੇ ਨੇ ਜਿਹੜੇ ਇਹ ਵੀ ਚੀਜ਼ ਕਹਿੰਦੇ ਨੇ ਕਿਉਂਕਿ ਹੁਣ ਅ, ਰਾਸ਼ਨ ਕਾਰਡ ਦਾ ਜਿਹੜਾ ਮਸਲਾ ਚੱਲਿਆ ਸੀ ਉਹ ਵੀ ਦੇਖੋ 2 ਸਾਲ ਬਾਅਦ ਇੱਥੇ ਕਿਤੇ ਨਾ ਕਿਤੇ ਸਰਕਾਰ ਦੀ ਨਜ਼ਰ ਆਇਆ ਹੈ।
ਹੂੰ। ਜੀ। ਹੂੰ। ਹੂੰ। ਬਿਲਕੁਲ, ਅੱਜ ਵੀ ਮੇਰੇ ਕੋਲ ਕੋਲ ਆਈ ਹੈ ਤੇ ਉਹ ਵਿਅਕਤੀ ਅੰਮ੍ਰਿਤਸਰ ਦੇ ਸੀਗੇ, ਉਹ ਕਹਿੰਦੇ ਕਿ ਸਰਕਾਰ ਨੇ ਪਹਿਲਾਂ ਤਾਂ ਰਾਸ਼ਨ ਕਾਰਡ ਕੱਟਤੇ, ਹੁਣ ਜਦੋਂ ਇਲੈਕਸ਼ਨਾਂ ਨੇੜੇ ਆ ਗਏ ਤਾਂ ਹੁਣ ਕਾਰਡ ਬਹਾਲ ਕਰਨ ਲੱਗ ਗਏ।
ਹੂੰ। ਹੂੰ। ਜੀ। ਹੂੰ
ਸੇ ਸੋ ਜਿਵੇਂ ਦੀ ਪਹਿਲੀਆਂ ਪਾਰਟੀਆਂ ਕਰਦੀਆਂ ਸੀ ਉਹੀ ਕੁਛ ਇਹ ਕਰਨ ਲੱਗੇ ਹੋਏ ਨੇ।
ਹੂੰ।
ਤੇ ਇਹ ਵੀ ਸਾਫ਼ ਤੌਰ ਤੇ ਕਹਿਣਾ ਕਿ ਇਸ ਪਾਰਟੀ ਦੇ ਵਿੱਚ ਹੁਣ ਅੱਧੇ ਰਵਾਇਤੀ ਪਾਰਟੀਆਂ ਦੇ ਲੋਕ ਹੀ ਆ ਚੁੱਕੇ ਨੇ।
ਹਾਂਜੀ ਬਿਲਕੁਲ ਕਹਿ ਸਕਦੇ ਹਾਂ।
ਜੀ, ਜ਼ਿਆਦਾਤਰ ਜ਼ਿਆਦਾਤਰ ਜਿਹੜੇ ਲੀਡਰ ਹੈਗੇ ਨੇ ਉਹ ਦੂਸਰੀ ਪਾਰਟੀਆਂ 'ਚੋਂ ਇੱਧਰ ਸ਼ਿਫਟ ਹੋ ਕੇ ਆਏ ਨੇ।
ਹੂੰ ਜੀ।
ਇਹਨਾਂ ਦੀ ਆਪਦੀ ਪਾਰਟੀ ਦੇ ਜਿਹੜੇ ਖੁਦ ਦੇ ਲੀਡਰ ਨੇ ਜਾਂ ਪਹਿਲੇ ਦਿਨ ਤੋਂ ਜੁੜੇ ਹੋਏ ਲੋਕ ਹੈਗੇ ਨੇ, ਉਹ ਘੱਟ ਰਹਿ ਗਏ ਨੇ ਤੇ ਬਾਹਰਲੇ ਜ਼ਿਆਦਾ ਹੋ ਗਏ ਨੇ।
ਹੂੰ ਹੂੰ ਜੀ।
ਤੇ ਉਸੇ ਦਾ ਨਤੀਜਾ ਕਿ ਹੁਣ ਲਗਾਤਾਰ ਪਾਰਟੀ 'ਚੋਂ ਕਈ ਲੋਕ ਜਿਹੜੇ ਛੱਡ ਕੇ ਬੀਜੇਪੀ ਵੱਲ ਨੂੰ ਰੁਖ ਕਰ ਰਹੇ ਨੇ।
ਹੂੰ ਤੇ ਕਿਤੇ ਨਾ ਕਿਤੇ ਗ੍ਰਾਫ ਦੀ ਵੀ ਸਰ ਆਪਾਂ ਇਸ 'ਚ ਗੱਲ ਕਹਿ ਸਕਦੇ ਹਾਂ ਕਿ ਗ੍ਰਾਫ ਅ, ਕਿ- ਕਿਹੜੀ ਪਾਰਟੀ ਦਾ ਉੱਤੇ ਹੈ ਤੇ ਕਿਹੜੀ ਪਾਰਟੀ ਦਾ ਨੀਚੇ ਹੈ ਕਿਉਂਕਿ ਇਹ ਵੀ ਬਹੁਤ ਮੈਟਰ ਕਰਦਾ ਹੈ ਕਿਉਂਕਿ ਦੇਖੋ ਲੋਕ ਪਾਰਟੀਆਂ ਛੱਡ ਕੇ ਦੂਜੀ ਪਾਰਟੀ ਹੂੰ।
ਜੀ। ਹੂੰ। ਗ੍ਰਾਫ ਹਲੇ ਮਾਸ਼ੋ ਆਪਾਂ ਨਹੀਂ ਅੰਦਾਜ਼ਾ ਦੇ ਸਕਦੇ, ਕਿਉਂਕਿ ਜਦੋਂ ਗਰਾਊਂਡ ਜ਼ੀਰੋ ਤੇ ਰਿਪੋਰਟਿੰਗਸ ਆਉਣੀਆਂ ਸ਼ੁਰੂ ਹੋਣਗੀਆਂ, ਜਿਵੇਂ ਇਹਨਾਂ ਦੇ ਪ੍ਰਚਾਰ ਸ਼ੁਰੂ ਹੋਣਗੇ, ਜਿਵੇਂ ਲੋਕਾਂ ਦੀ ਪ੍ਰਤੀਕਿਰਿਆ ਸਾਹਮਣੇ ਆਈ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਜਿਵੇਂ ਪਹਿਲਾਂ ਕਹਿੰਦਾ ਹੁੰਦਾ ਕਿ ਪ੍ਰਤੀਕਿਰਿਆ ਸੋਸ਼ਲ ਮੀਡੀਆ ਤੇ ਉਸੇ ਵੇਲੇ ਆਉਣ ਲੱਗ ਜਾਏਗੀ ਕਿਸ ਤਰ੍ਹਾਂ ਲੀਡਰਾਂ ਦਾ ਸਵਾਗਤ ਕਰਦੇ ਆ ਲੋਕ, ਕਿਸ ਤਰ੍ਹਾਂ ਨਹੀਂ ਕਰਦੇ ਹੈਗੇ।
ਹੂੰ। ਜੀ ਹੂੰ। ਜੀ। ਹੂੰ। ਜੀ ਜੀ।
ਤੇ ਕੋਲ ਹੈ ਆਪਣੇ ਕੋਲੇ।
ਹੂੰ। ਕਾਲ ਹੂੰ
ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ 4 ਵਜੇ ਲਾਈਵ ਪ੍ਰੋਗਰਾਮ ਦੇ ਵਿੱਚ। ਸਾਡਾ ਜਿਹੜਾ ਅੱਜ ਦਾ ਮੁੱਦਾ ਹੈਗਾ ਸਰ, ਉਹ ਹੈਗਾ ਕਿ ਕਿਸ ਦੀ 13-0 ਨਾਲ ਜਿੱਤ ਹੋਏਗੀ, ਕਿਹੜੀ ਪਾਰਟੀ ਤੁਹਾਨੂੰ ਲੱਗਦੀ ਹੈ? Aam Aadmi party, BJP, Akali Dal, BSP ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ?
ਦੇਖੋ ਜੀ, ਜਿਹੜਾ ਪਾਲੜਾ ਦਾ ਭਾਰੀ ਤਾਂ ਜਿਹੜੀ ਮੌਕੇ ਦੀ ਸਰਕਾਰ ਆ ਉਸੇ ਦੀ ਹੋਊਗਾ।
ਜੀ।
ਹੂੰ
ਕਿਉਂ? ਜਿਵੇਂ ਹੁਣ ਇਹਨਾਂ ਨੇ ਮੈਂ ਇੱਕ ਹੀ ਗੱਲ ਦੀ ਉਦਾਹਰਨਾਂ ਦੇ ਜਿਹੜੇ ਕਿਸਾਨ ਵੋਟਰ ਨੇ,
ਜੀ।
ਜੀ
ਧਰਨਾ ਚਲੋ ਲਾਈ ਜਾਂਦੇ ਨੇ, ਪਰ ਜਿਹੜੇ ਪਿੰਡਾਂ ਦੇ ਵਿੱਚ ਕਿਸਾਨਾਂ ਦੀਆਂ ਖੁੰਡਾਂ ਦੇ ਉੱਤੇ ਗੱਲਾਂ ਆਉਂਦੀਆਂ ਨੇ, ਖੁੰਡ ਚਰਚਾ ਹੁੰਦੀ ਹੈ ਜਿਹੜੀ,
ਜੀ।
ਹੂੰ।
ਉਹਦੇ ਵਿੱਚ ਇਹੀ ਗੱਲ ਚੱਲ ਰਹੀ ਆ ਪਿੰਡਾਂ ਦੇ ਵਿੱਚ ਵੀ ਉਹੀ ਲਾਈਟ, ਉਹੀ ਗ੍ਰਿਡ ਤੇ ਉਹੀ ਤਾਰਾਂ, ਉਹੀ ਮੁਲਾਜ਼ਮ।
ਜੀ।
ਇਹਨਾਂ ਨੂੰ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਉਹਨਾਂ ਨੂੰ ਦੱਸਤਾ ਵੀ ਜਦੋਂ ਨੀਤ ਸਾਫ਼ ਹੁੰਦੀ ਆ ਸਰਕਾਰ ਦੀ ਲਾਈਟ, ਅਸੀਂ ਜਦ ਮਰਜ਼ੀ ਲਾਈਏ ਮੋਟਰ ਤੇ 24 ਘੰਟੇ ਸਾਨੂੰ ਲਾਈਟ ਮਿਲਦੀ ਆ।
ਹੂੰ। ਜੀ।
ਦੂਜਾ ਹੋਸਪਿਟਲਾਂ ਦੇ ਵਿੱਚ ਬਹੁਤ ਵਧੀਆ ਸਿਸਟਮ ਚੱਲ ਰਿਹਾ।
ਹੂੰ। ਹੂੰ।
ਤੀਜਾ ਚੱਲ ਰਿਹਾ ਜਿਹੜਾ ਕਿਸਾਨਾਂ ਨੂੰ, ਮਜ਼ਦੂਰਾਂ ਨੂੰ 300 ਯੂਨਿਟ ਬਿਜਲੀ ਦਾ
ਹੂੰ।
ਜੀ।
ਵੀ ਲਾ ਲਓ ਛੇ ਛੇ ਮਹੀਨੇ ਹੁਣ ਸਾਨੂੰ ਬਿੱਲ ਨਹੀਂ ਆਇਆ ਹੈਗਾ।
ਜੀ।
ਚਲੋ ਜਿੰਨੀ ਖਪਤ ਕਰਾਂਗੇ ਉਹ ਤਾਂ ਸਾਡਾ ਹੱਕ ਬਣਦਾ ਦੇਣ ਦਾ। ਪਹਿਲਾਂ ਵੀ ਸਰਕਾਰਾਂ ਲੰਘੀਆਂ ਨੇ, ਕੁਛ ਨਾ ਕੁਛ ਬਿਹਤਰ ਹੈਗਾ ਇਹਨਾਂ ਦਾ,
ਬਿਲਕੁਲ।
ਹੂੰ।
ਜੀ।
ਕੁਛ ਨਾ ਕੁਛ ਜਿੰਨਾ ਕੁ ਬਿਹਤਰ ਹੋ ਗਿਆ ਉਹਨਾਂ ਕੁ ਲੋਕ ਸੋਚ ਰਹੇ ਨੇ। ਪਰ ਜਿਹੜਾ ਅਕਾਲੀ ਦਲ ਤੇ ਬੀਜੇਪੀ ਬੀਜੇਪੀ ਨਾਲ ਇਹਨਾਂ ਦਾ ਗੱਠਜੋੜ ਹੋ ਰਿਹਾ ਕਿ ਇਹਦੇ ਵਿੱਚ ਇਹ ਜ਼ੀਰੋ ਹੋ ਰਹੇ ਨੇ। ਕਿਉਂ ਪਹਿਲਾਂ ਕਹਿੰਦੇ ਨੇ ਕਿਸਾਨਾਂ ਲਈ ਜੀਵਾਂ ਦੇ
ਗੱਠਜੋੜ ਤੋਂ ਤਾਂ ਇਨਕਾਰੀ ਹੋ ਗਈ ਹੈ, ਬੀਜੇਪੀ ਨੇ ਕਹਿਤਾ ਕਿ ਅਸੀਂ ਅਲੱਗ ਤੌਰ ਤੇ ਲੜਾਂਗੇ ਜੀ।
ਉਹ ਉਹਨਾਂ ਦੇ ਦੇਖੋ ਜੀ, ਉਹ ਵਧੀਆ ਰਹੇ ਜਿਹੜਾ ਅਕਾਲੀ ਜੀ ਅੱਡ ਰਲਗਾ ਇਹਦਾ ਗ੍ਰਾਫ ਬਣਿਆ ਰਹੂਗਾ।
ਹੂੰ।
ਜੇ ਕਿਵੇਂ ਹੁਣ ਇਹ ਉਹਨਾਂ ਨਾਲ ਸਹਿਮਤ ਹੋ ਕੇ ਲੜਦੇ ਨੇ ਬੀਜੇਪੀ ਨਾਲ, ਲੋਕਾਂ ਨੂੰ ਫਿਰ ਉਹੀ ਪਤਾ ਲੱਗ ਜੂ ਵੀ ਖਾਣ ਵਾਲੇ ਦੰਦ ਹੋਰ ਤੇ ਦਿਖਾਉਣ ਵਾਲੇ ਕਿਸਾਨਾਂ ਨੂੰ ਹੋਰ ਤੇ।
ਜੀ। ਹੂੰ। ਜੀ।
ਤਾਂ ਵੱਡੀ ਤਾਂ ਸਾਡੀ ਸਮਝ ਮੁਤਾਬਕ ਇਹੀ ਆ ਵੀ ਜਦੋਂ ਸੁਖਬੀਰ ਬਾਦਲ ਪ੍ਰਧਾਨਗੀ ਤੋਂ ਪਿੱਛੇ ਨਹੀਂ ਹਟਿਆ ਤਾਂ ਹੀ ਇਸ ਕਰਕੇ ਇਹਨਾਂ ਦੀ ਸਹਿਮਤੀ ਨਹੀਂ ਬਣੀ ਹੈਗੀ।
ਜੀ।
ਤੇ ਜੇ ਵਧੀਆ ਰਹਿਣਗੇ, ਅੱਡ ਲੜਨਗੇ ਤਾਂ ਕੁਛ ਨਾ ਕੁਛ ਇੱਕ ਤੋਂ ਖਾਤਾ ਖੁੱਲ ਸਕਦਾ ਇਹਨਾਂ ਦਾ, ਤੇ ਬੀਜੇਪੀ ਦਾ ਤਾਂ ਮੈਨੂੰ ਲੱਗਦਾ ਵੀ ਖੁੱਲਣਾ ਨਹੀਂ ਖਾਤਾ ਸ਼ਾਇਦ।
ਜੀ।
ਹੂੰ।
ਤੇ ਕਾਂਗਰਸ ਦੇ ਵਿੱਚ ਵੀ ਆਪਦਾ ਕਾਟੋ ਕਲੇਸ਼ ਆ ਜਿਹੜਾ, ਜਿੰਨਾ ਸੁਧਾਰ ਲੈਣਗੇ ਵਧੀਆ ਰਹਿਣਗੇ।
ਹੂੰ।
ਜੇ ਆਉਣ ਵਾਲੀਆਂ ਟਿਕਟਾਂ ਦੀ ਵੰਡ ਹੋਣੀ ਆ, ਉੱਥੇ ਸਾਰੀਆਂ ਪਾਰਟੀਆਂ 'ਚ ਇੱਕ ਵਾਰ ਘਸਮਾਨ ਪੈ ਜਾਣਾ।
ਜੀ।
ਤੇ ਜਿਹੜਾ ਲੋਕਾਂ ਦੇ ਹਿੱਤਾਂ ਦੀ ਰਾਖੀ ਕਰੂਗਾ ਐਮਪੀ ਆ ਕੇ, ਉਹਨਾਂ ਨੂੰ ਲੋਕ ਜ਼ਰੂਰ ਸਮਰਥਨ ਦੇਣਗੇ।
ਹੂੰ।
ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਵੀ ਜਿਹੜਾ ਬਕਿਆਊ ਮਾਲ ਆਇਆ ਹੋਇਆ ਮੋਦੀ ਖਰੀਦਦਾ ਫਿਰਦਾ, ਪਰ ਉਹ ਲੋਕਾਂ ਨੂੰ ਵੀ ਸੋਚ ਲੈਣਾ ਚਾਹੀਦਾ ਵੀ ਆਪਾਂ ਪਬਲਿਕ ਨੇ ਜਿੱਤਿਆ ਏ ਤੇ ਪਬਲਿਕ ਲਈ ਆਪਾਂ ਮਜ਼ਾਕ ਕਰਦੇ ਹਾਂ।
ਜੀ।
ਉਹ ਜ਼ਰੂਰ ਲੋਕ ਸਵਾਲ ਪੁੱਛਣਗੇ ਉਹਨਾਂ ਤੋਂ।
ਕੀ ਕੀ ਵਾਕਈ ਤੁਹਾਨੂੰ ਲੱਗਦਾ ਕਿ ਏਦਾਂ ਖਰੀਦੋ ਫਰੋਖਤ ਹੋ ਸਕਦੀ ਹੈ ਕਿਸੇ ਐਮਪੀ ਦੀ ਜਿਹਨੂੰ ਲੋਕਾਂ ਨੇ ਸਿਰ ਅੱਖਾਂ ਤੇ ਬਿਠਾਇਆ ਹੋਵੇ?
ਦੇਖੋ ਜੀ, ਹੋਣਗੇ, ਦੇਖੋ ਖੁਲਾਸੇ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਹੋਣਗੇ।
ਹੂੰ। ਜੀ।
ਸਰਸ ਹਰ ਇੱਕ ਬੰਦੇ ਨੂੰ ਆਸ ਹੁੰਦੀ ਹੈ ਟਿਕਟ ਤੋਂ, ਜਿਹੜਾ ਟਿਕਟ ਦਾ ਹੱਕਦਾਰ ਹੁੰਦਾ ਉਹ ਬੰਦਾ ਕੀ ਹੁੰਦੇ ਨੇ, ਕੋਈ ਵੀ ਪਾਰਟੀ ਆ ਜਿਹਦਾ ਇਲਾਕੇ ਦੇ ਵਿੱਚ ਵਧੀਆ ਹੋਲਡ ਹੁੰਦਾ ਤੇ ਭਾਈਚਾਰੇ 'ਚ ਵਿਚਰਦਾ ਵਧੀਆ, ਉਹਨੂੰ ਲੋਕ ਜ਼ਰੂਰ ਉਸਦਾ ਮਨ ਜਿਹੜਾ ਬਣਦਾ ਸਤਿਕਾਰ ਉਹਨੂੰ ਦਿੰਦੇ ਹੁੰਦੇ ਨੇ।
ਹੂੰ। ਹੂੰ। ਹੂੰ।
ਪਰ ਜੇ ਇਹ ਆ ਵਿਕੂ ਬਕਾਈ ਕੋਈ ਪਾਰਟੀ 'ਚੋਂ ਕੋਈ ਵਗ ਗਿਆ, ਉਹਨਾਂ ਨੂੰ ਲੋਕ ਸਵਾਲ ਜ਼ਰੂਰ ਪੁੱਛਣਗੇ ਵੀ ਭਾਈ ਕੀ ਗੱਲ ਹੋਇਆ, ਸਾਨੂੰ ਇੱਧਰੋਂ ਵੋਟਾਂ ਪਾਈਏ ਹੁਣ ਇੱਧਰ ਜਾਈਏ।
ਹੂੰ। ਜੀ। ਹੂੰ।
ਇਹ ਲੋਕਾਂ ਦੇ ਪਬਲਿਕ ਦੇ ਹਿੱਤ ਦੀ ਰਾਖੀ ਨਹੀਂ, ਆਪਦੀ ਸਿਟੀ ਬਚਾਉਂਦੇ ਨੇ।
ਹੂੰ।
ਜਿਹੜਾ ਆਡੀ ਦਾ ਚੱਲ ਰਿਹਾ ਮੋਦੀ ਲਾਉਣ ਦਾ, ਜਿਹਦੇ ਪਿੱਛੇ ਈਡੀ ਦਾ, ਉਹ ਜਿਵੇਂ ਵਾਸ਼ਿੰਗ ਮਸ਼ੀਨ ਹੁੰਦੀ ਆ, ਉਧਰਲੇ ਪਾਸੇ ਜਾ ਕੇ ਦੁੱਧ ਧੋਤਾ ਹੋ ਜਾਂਦਾ ਜਾ ਕੇ।
ਹੂੰ।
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 ਉਹ ਆਪਦੇ ਡਰ ਦਾ ਮਾਰਾ ਹੁੰਦਾ ਜਾਂ ਪ੍ਰੈਸ਼ਰ ਪਾ ਰਿਹਾ ਮੋਦੀ ਉੱਤੇ, ਇਹ ਤਾਂ ਉਹੀ ਜਾਣਦੇ ਨੇ ਵੀ ਸਾਡੇ ਉੱਤੇ ਕੀ ਪ੍ਰੈਸ਼ਰ ਸੀ, ਪਰ ਲੋਕ ਉਹਨਾਂ ਨੂੰ ਮੂੰਹ ਨਹੀਂ ਲਾਉਣਗੇ ਐਤਕੀਂ।
ਹੂੰ।
ਇਹਦੇ ਪਿੰਡਾਂ ਦੇ ਵਿੱਚ ਇਹੀ ਗੱਲਾਂ ਚੱਲ ਰਹੀਆਂ ਹੁੰਦੀਆਂ ਨੇ ਵੀ ਕੋਈ ਵਰਕਰ ਨੂੰ ਨਹੀਂ ਪੁੱਛਦੇ, ਕੋਈ ਜੋ ਕੋਈ ਪੰਚਾਇਤਾਂ ਤੇ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਉੱਥੇ ਵੀ ਦਬਾਅ ਪਾ ਲੈਂਦੀਆਂ ਨੇ, ਕੋਈ ਕਿਸੇ ਨੂੰ ਪੁੱਛਦਾ ਨਹੀਂ।
ਹੂੰ।
ਸਾਹਿਬ ਉਹ ਸਿਆਣੇ ਕਹਿੰਦੇ ਨੇ ਸਾਹਾ ਆਪਦੇ ਦੌ ਨੂੰ ਕੁੱਤਾ ਆਪਦੇ ਦੌ ਨੂੰ ਹੋਇਆ ਹੋਇਆ, ਇਹਨਾਂ ਦੇ ਪਬਲਿਕ ਦਾ ਕੋਈ ਇਹਨਾਂ ਤੇ ਅਸਰ ਨਹੀਂ ਹੈਗਾ।
ਹੂੰ।
ਬਿਲਕੁਲ, ਜੇ ਪੰਜਾਬ ਦੇ ਜਿਹੜੇ ਮਹਾਨ ਸਿੰਗਰ ਹੈਗੇ ਨੇ ਹੰਸਰਾਜ ਹੰਸ, ਉਹਨਾਂ ਦੀ ਕਿਆਸ ਰਾਈ ਸੀਗੀ ਆਮ ਆਦਮੀ ਪਾਰਟੀ 'ਚ ਉਹ ਜਲੰਧਰ ਤੋਂ ਇਲੈਕਸ਼ਨ ਲੜ ਸਕਦੇ ਨੇ, ਪਰ ਉਹਨਾਂ ਨੇ ਨਕਾਰਤਾ। ਉਹਨਾਂ ਨੇ ਕਿਹਾ ਮੋਦੀ ਸਾਹਿਬ ਨੇ ਮੈਨੂੰ ਅ, ਰਾਜਨੀਤਿਕ ਜੀਵਨ ਬਖਸ਼ਿਆ, ਮੋਦੀ ਸਰ ਮੋਦੀ ਸਾਹਿਬ ਦਾ ਮੈਂ ਬੜਾ ਉਪਕਾਰੀ ਹਾਂ।
ਹੂੰ
ਇਸ ਨੂੰ ਕਿੱਦਾਂ ਵੇਖਦੇ ਹੋ?
ਦੇਖੋ ਜੀ, ਉਹ ਵਧੀਆ ਰਹੂਗਾ, ਵਧੀਆ ਰਹੂ ਪੰਜਾਬ ਜਿਹੜਾ ਉਹਨੇ ਬੀਜੇਪੀ ਦੀ ਟਿਕਟ ਤੇ ਹੋਊਗਾ, ਜਿੱਤਣਾ ਨਹੀਂ ਹੈਗਾ ਜਾਂ ਆਮ ਪਾਰਟੀ ਤੋਂ ਵੀ ਜਿੱਤਣਾ ਨਹੀਂ, ਪਰ ਜਿੱਥੇ ਵੀ ਬੰਦਾ ਖੜਾ, ਮੈਂ ਕਹਿਣਾ ਹੁੰਦਾ ਵੀ ਸਟੈਂਡ ਤੇ ਖੜਾ, ਜਦੋਂ ਬੰਦਾ ਸਟੈਂਡ ਤੋਂ ਸਾਈਕਲ ਗਿਰ ਜਾਂਦਾ ਜਾਂ ਟੱਲੀ ਟੁੱਟਦੀ ਹੈ ਜਾਂ ਟੋਕਰੀ
ਹੂੰ ਹੂੰ ਜੀ।
ਹੂੰ
ਟੁੱਟੂਗਾ ਇਹਨਾਂ ਤੇ।
ਜੀ।
ਕਿਉਂ ਕੋਈ ਵੀ ਪਾਰਟੀ ਆ, ਉਤਰਾਅ ਚੜ੍ਹਾਅ ਪਾਰਟੀਆਂ ਦੇ ਵਿੱਚ ਆਉਂਦੀ ਰਹਿੰਦਾ ਹੈਗਾ, ਜਿਹੜਾ ਲੋਕਾਂ ਲਈ ਖੜਦਾ ਲੋਕ ਉਹਨਾਂ ਲਈ ਵੀ ਖੜਦੇ ਨੇ।
ਅ, ਤੁਸੀਂ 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 ਕਿਹੜੇ ਕਿਹੜੇ ਇਲਾਕੇ 'ਚੋਂ ਬੋਲ ਰਹੇ ਹੋ ਇਸ ਵੇਲੇ?
ਸੰਗਰੂਰ ਤੋਂ ਹੀ।
ਸੰਗਰੂਰ ਤੋਂ ਤੁਸੀਂ ਬੋਲ ਰਹੇ ਹੋ। ਸੰਗਰੂਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਕੋਈ ਅ, ਮਿਆਦ ਪੱਕੀ ਲੱਗਦੀ ਹੈ? ਕਿਉਂਕਿ ਸਿਮਰਨਜੀਤ ਸਿੰਘ ਮਾਨ ਉੱਥੋਂ ਖੜ੍ਹੇ ਹੋਣ ਦਾ ਐਲਾਨ ਕਰ ਚੁੱਕੇ ਨੇ, ਹੋਰ ਪੰਜ ਥਾਵਾਂ ਤੋਂ ਉਹਨਾਂ ਨੇ
ਦੇਖੋ ਜਿਵੇਂ
ਹੂੰ
ਕੈਂਡੀਡੇਟ ਕਿਤੇ।
ਸਿਮਰਜੀਤ ਸਿਮਰਨਜੀਤ ਸਿੰਘ ਮਾਨ ਦਾ ਸੀ, ਅਕਾਲੀਆਂ ਨਾਲੋਂ ਵੋਟ ਵਧੀਆ ਰਹੂਗੀ ਸਿਮਰਜੀਤ ਮਾਨ ਦੀ, ਪਰ ਅਕਾਲੀਆਂ ਦਾ ਵੀ ਕੋਈ ਉਰੇ ਕੈਂਡੀਡੇਟ ਹੀ ਨਹੀਂ ਹੈਗਾ ਖੜਾ ਕਰਨ ਵਾਸਤੇ ਸੰਗਰੂਰ ਤੇ।
ਜੀ। ਜੀ। ਤੇ ਜੇਕਰ ਗੱਲ ਕੀਤੀ ਜਾਵੇ ਤੁਹਾਡੇ ਇਲਾਕੇ 'ਚ ਬੀਐਸਪੀ ਦਾ ਕਿੰਨਾ ਕੁ ਗ੍ਰਿਪ ਹੈਗਾ?
ਨਹੀਂ ਜੀ, ਬੀਐਸਪੀ ਦਾ ਨਹੀਂ ਕੋਈ ਹੈਗਾ, ਹੋਊਗਾ 5-4% ਹੋਊਗਾ।
ਜੀ। ਜੀ, ਤੁਹਾਨੂੰ ਲੱਗਦਾ ਕਿ ਇਸ ਜੀ ਤੁਹਾਨੂੰ ਲੱਗਦਾ ਕਿ ਤੁਹਾਡੇ ਇਲਾਕੇ 'ਚ ਵੀ ਕੋਈ ਐਮਪੀ?
ਪਰ ਬਾਕੀ ਬਾਕੀ ਦੇਖੋ ਜੀ, ਜਿਹੜਾ ਆਉਣ ਵਾਲਾ ਸਮਾਂ, ਉਹ ਵੋਟਾਂ ਪੈਣ ਤੋਂ ਪਹਿਲਾਂ ਤਿੰਨ ਕੁ ਦਿਨ ਅਸੀਂ ਅੰਦਾਜ਼ਾ ਜਿਹਾ ਲੋਕਾਂ ਨੂੰ ਪਿੰਡਾਂ ਦੇ ਵਿੱਚ ਸਰਬਾ ਜਿਹਾ ਲੱਗ ਜਾਂਦਾ ਹੁੰਦਾ ਵੀ ਕੀ ਹੁੰਦੇ ਨੇ ਕਿਹੜੇ ਪਾਸੇ ਪਲੜਾ ਭਾਰੀ ਹੁੰਦਾ।
ਜੀ। ਹੂੰ ਹੂੰ ਜੀ।
ਤੇ ਬਾਕੀ ਹਜੇ ਤਾਂ ਹਨੇਰੀਆਂ ਬਹੁਤ ਆਉਣਗੀਆਂ, ਬਹੁਤ ਵੱਡੇ ਵੱਡੇ ਦਰਖਤ ਗਿਰਨਗੇ।
ਇੱਕ ਕਾਲ ਆ ਰਹੀ ਹੈ ਜੀ, ਉਹ ਵੀ ਸੁਣ ਲਈਏ ਆਪਾਂ। ਹੈਲੋ।
ਹੈਲੋ।
ਹਾਂਜੀ, ਕੌਣ ਸਾਹਿਬ ਬੋਲ ਰਹੇ ਹੋ ਜੀ?
ਹਾਂਜੀ ਸਰ, ਚੰਨਣ ਤੋਂ ਬੋਲਦੇ ਸਰ।
ਹਾਂਜੀ।
ਹੈਲੋ।
ਹਾਂਜੀ ਹਾਂਜੀ, ਕੌਣ ਸਾਹਿਬ ਬੋਲ ਰਹੇ ਹੋ ਜੀ?
ਹਾਂਜੀ, ਕੀ ਸਰ ਮੁੱਦਾ ਕੀ ਹੈ ਜੀ?
ਸਰ, ਤੁਸੀਂ ਲਾਈਵ ਦੇਖ ਰਹੇ ਹੋ ਤਾਂ ਤੁਹਾਨੂੰ ਦੱਸ ਦਈਏ ਕਿ ਇਹ 4 ਵਜੇ ਲਾਈਵ 'ਚ ਤੁਹਾਡਾ ਸਵਾਗਤ ਹੈ। ਪਹਿਲਾਂ ਤਾਂ ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ ਦੱਸੋ ਜੀ।
ਸਰ ਹਲਕਾ ਧਰਮਕੋਟ ਤੋਂ ਸਰ।
ਅ, ਸਰ ਇੱਦਾਂ ਹੈ ਕਿ ਅ, ਅੱਜ ਦਾ ਜਿਹੜਾ ਅਸੀਂ ਮੁੱਦਾ ਲਿੱਤਾ ਹੈਗਾ ਕਿ ਕਿਹੜੀ ਪਾਰਟੀ ਹੈ ਜਿਹੜੀ 13-0 ਨਾਲ ਜਿੱਤ ਸਕਦੀ ਹੈ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਦਾਅਵਾ ਕਰ ਰਹੇ ਹੈ ਕਿ 13-0 ਨਾਲ ਜਿੱਤਾਂਗੇ।
ਹੂੰ
ਤੁਹਾਨੂੰ ਲੱਗਦਾ ਕਿ ਅ, ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਬੀਐਸਪੀ ਜਾਂ ਬਹੁਜਨ ਸਮਾਜ ਪਾਰਟੀ ਜਾਂ ਆਪਾਂ ਗੱਲ ਕਰ ਲਈਏ ਭਾਜਪਾ, ਬੀ ਬੀਜੇਪੀ ਜਾਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਪਾਰਟੀ ਜਿੱਤ ਸਕਦੀ ਹੈ?
ਇਹ ਸਰ ਇਹ ਕਹਿੰਦੇ ਨੇ ਦਿੱਲੀ ਵਾਲਿਆਂ ਨੂੰ ਨੌਕਰੀਆਂ ਦਿੱਤੀਆਂ ਸਰ, ਹਰਿਆਣਾ ਰਾਜਸਥਾਨ ਵਾਲੇ, ਇਹ ਉੱਥੋਂ ਵੋਟਾਂ ਲੈ ਕੇ ਆਵੇ ਸਰ ਭਗਵੰਤ ਮਾਨ।
ਜੀ।
ਹੂੰ
ਉਹਨਾਂ ਨੂੰ ਵੋ- ਵੋ- ਨੌਕਰੀਆਂ ਦਿੱਤੀਆਂ ਬਾਹਰਲੇ ਲੋਕਾਂ ਨੂੰ, ਪੰਜਾਬ ਦੇ ਨੂੰ।
ਜੀ।
ਵੋਟਾਂ ਲੈਣ ਵੀ ਉੱਥੇ ਜਾਵੇ ਜੀ, ਇੱਥੇ ਦੀ ਹੁਣ ਜ਼ੀਰੋ ਆਊਗੀ ਸਿਮਰਨਜੀਤ ਮਾਨ ਜਾਂ ਬਸਪਾ ਵਾਲੇ ਕੁਝ ਕੁ ਸੀਟਾਂ ਲੈ ਕੇ ਜਾਣਗੇ ਤੇ ਬਾਕੀ ਜੇ ਮੇਰੀ ਗੱਲ ਹੈ, ਮੇਰਾ ਨਿੱਜੀ ਵਿਚਾਰ ਹੈ ਵੀ ਬੀਜੇਪੀ ਨੂੰ ਰੋਕਣਾ ਵਾ ਤਾਂ ਸਰ ਕਿਉਂਕਿ ਦੇਸ਼ ਤਾਂ ਹੀ ਬਚੂਗਾ ਜੇ ਬੀਜੇਪੀ ਨੂੰ ਰੋਕਿਆ ਜਾਊਗਾ।
ਜੀ। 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 ਜੀ।
ਆਹ ਦੇਖੋ ਵੀ ਜਿੱਤੇ ਹੋਏ ਐਮਐਮਪੀ ਦੇ ਲੈ ਕੇ ਜਾ ਰਹੇ ਆ ਉਹ।
ਜੀ
ਜੀ।
ਲੋਕਤੰਤਰ ਤਾਂ ਫਿਰ ਇਹਦਾ ਮਤਲਬ ਖਤਮ ਹੀ ਹੈ ਜੀ ਜਦੋਂ ਜਿੱਤਿਆ ਹੋਇਆ ਬੰਦਾ ਹੀ ਲੈ ਗਏ ਉਹ ਜ- ਅਹ ਖਰੀਦ ਕੇ।
ਜੀ। ਜੀ।
ਹੂੰ
ਇਹਦਾ ਮਤਲਬ ਲੋਕਾਂ ਨੂੰ ਵੀ ਅਪੀਲ ਆ, ਵੋਟਰਾਂ ਨੂੰ ਵੀ ਚੰਗੇ ਲੋਕਾਂ ਨੂੰ ਚੁਣੋ, ਚੰਗੇ ਲੋਕਾਂ ਨੂੰ ਅੱਗੇ ਲਿਆਓ।
ਨਹੀਂ, ਬਦਲਾਅ ਤਾਂ ਲੋਕੀ ਲੈ ਕੇ ਆਏ ਸੀ, ਚੰਗੇ ਲੋਕ ਲੈ ਲੈ ਕੇ ਆਏ ਸੀਗੇ। ਆਪਾਂ ਜਦੋਂ ਦੇਖਿਆ 92 ਐਮਐਲਏ ਆਪਣੇ ਪੰਜਾਬ ਦੇ ਲੋਕਾਂ ਨੇ ਦਿੱਤੇ ਨੇ।
ਕੱਲ ਨੂੰ ਦੇਖੋ ਜੀ, ਅਸ਼ਵਨੀ ਰਿੰਕੂ ਜੀ ਰਿੰਕੂ ਜੀ ਨੂੰ ਜਿਤਾਇਆ ਤੇ ਉਹ ਗਏ ਚਲੇ ਭਾਜਪਾ ਦੇ ਵਿੱਚ।
ਜੀ।
ਕੀ ਫਾਇਦਾ ਹੋਇਆ ਜੀ ਉਹਨਾਂ ਦਾ?
ਜੀ।
ਚੰਗੇ ਲੋਕਾਂ ਨੂੰ ਵੋਟਾਂ ਪਾਓ, ਚੰਗੇ ਲੋਕਾਂ ਨੂੰ ਅੱਗੇ ਲੈ ਕੇ ਆਉਣਾ ਵਾ। ਸਿਮਰਜੀਤ ਮਾਨ ਸਾਹਿਬ ਜਿੱਤਣਗੇ ਜੀ
ਜੀ ਜੀ।
ਜੀ।
ਤੇ ਪੰਜਾਬ ਦੇ ਵਿੱਚ ਲਾਗੂ ਕਰਨਗੇ, ਕੋਈ ਵੀ ਬਾਹਰਲਾ ਬੰਦਾ ਜ਼ਮੀਨ ਨਾ ਲੈ ਪਾਵੇ,
ਹੂੰ।
ਜੀ ਜੀ ਜੀ।
ਬਚ ਸਕੇ।
ਸੋ ਤੁਹਾਡੀ ਰਾਏ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਨੂੰ ਜਿਹੜੀ ਹੈਗੀ ਹੈ ਜਿੱਤ ਹਾਸਲ ਹੋ ਸਕਦੀ ਹੈ।
ਅੱਗੇ ਲੈ ਕੇ ਅੱਗੇ ਪੰਜਾਬ ਬਚਾਉਣਾ ਵਾ ਤੇ ਜੇ ਪੰਜਾਬ ਨੂੰ ਬਿਹਾਰ ਬਚਾਉਣਾ ਵਾ ਤਾਂ ਫਿਰ ਨੂੰ ਲੈ ਕੇ ਭਗਵੰਤ ਮਾਨ ਨੂੰ ਲੈ ਕੇ ਆਓ ਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਰੇ ਐਸਐਸਪੀ ਐਸਐਸਪੀ ਡੀਸੀ ਬਿਹਾਰ ਦੇ ਲੋਕਾਂ ਨੂੰ ਬਣਾਇਆ ਜਾਊਗਾ ਜੀ।
ਜੀ। ਜੀ। ਹੂੰ।
ਜੀ।
ਧੰਨਵਾਦ ਜੀ।
ਤਾਂ ਇੱਥੇ ਲਗਾਤਾਰ ਜਿਹੜੀ ਕਾਲਸ ਨੇਗੀਆਂ ਉਹ ਸਾਡੇ ਨਾਲ ਕਾਲਰ ਜੁੜ ਰਹੇ ਨੇ।
ਹੈਲੋ।
ਹੈਲੋ।
ਹਾਂਜੀ, ਕੌਣ ਸਾਹਿਬ ਬੋਲ ਰਹੇ ਜੀ?
ਸਤਿ ਸ੍ਰੀ ਅਕਾਲ, ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ ਸਰ।
ਸ਼ਰਮਾ ਜੀ ਨਮਸਕਾਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ ਜੀ।
ਸ਼ਰਮਾ ਜੀ, ਕਿਹੜੀ ਪਾਰਟੀ ਤੁਹਾਨੂੰ ਲੱਗਦੀ ਹੈ ਜਿਹੜੀ 13-01 ਨਾਲ ਜਿੱਤ ਸਕਦੀ ਹੈਗੀ ਹੈ? Aam Aadmi party, Shiromani Akali Dal, BJP, Bhajpa, Congress.
Congress.
ਦੇਖੋ ਸਰ, ਸਾਰੇ ਦੌਰ 'ਚ ਹੈ ਜੀ।
ਜੀ।
ਹੂੰ।
ਸਾਰੀਆਂ ਪਾਰਟੀਆਂ ਕਹਿ ਰਹੀਆਂ 13 0 13 0 ਕਰੂੰਗੇ ਜੀ।
ਜੀ।
ਲੇਕਿਨ ਸਾਨੂੰ ਨਹੀਂ ਜੀ ਲੱਗਦਾ ਪੰਜਾਬ 'ਚ 13 0 ਹੋਊਗਾ ਜੀ।
ਜੀ।
ਕਿਉਂਕਿ ਜੇ ਆਪਾਂ ਆਮ ਆਦਮੀ ਪਾਰਟੀ ਦੀ ਵੀ ਗੱਲ ਕਰੀਏ, ਮੌਜੂਦਾ ਪੰਜਾਬ ਸਰਕਾਰ ਦੀ ਵੀ ਗੱਲ ਕਰੀਏ ਜੀ, ਦੇਖੋ ਪਾਰਟੀ ਨਵੀਂ ਹੈ ਸਰ।
ਹੂੰ। ਹੂੰ।
ਅਸੀਂ ਮੰਨਦੇ ਹਾਂ ਬਹੁਤ ਜਗ੍ਹਾ ਜਿਹੜੇ ਸਰਕਾਰ ਦੇ ਕੰਮ ਹੈ ਲੋਕਾਂ ਦੇ ਹਿੱਤ 'ਚ ਹੋ ਰਹੇ ਆ, ਜਿਵੇਂ ਮਾਲਵਿੰਦਰ ਜੀ ਦੱਸ ਰਹੇ ਸੀ ਵੀ ਹਸਪੀਟਲਾਂ ਦੇ ਅਹ ਜਾਂ ਬਿਜਲੀ ਦੇ ਜਾਂ ਕਿਵੇਂ ਹੈ, ਮਤਲਬ ਬਹੁਤ ਕੰਮ ਹੈ ਜਿਹੜੇ ਸਹੀ ਵੀ
ਜੀ। ਹੂੰ।
ਹੂੰ।
ਹੋ ਰਹੇ ਆ ਇਸ ਪਾਰਟੀ ਦੇ ਹਿਸਾਬ ਨਾਲ।
ਹੂੰ।
ਜੀ।
ਲੇਕਿਨ ਸਵਾਲ ਇਹ ਵੀ ਨਾਲ ਬਣਦਾ ਹੈ ਵੀ ਜਿਹੜੀ ਉਹ ਪਾਰਟੀ ਦੇ ਵਿੱਚ ਜਿਹੜੇ ਬੰਦੇ ਆ, ਜਿਹੜੇ ਮੈਂਬਰ ਆ ਜਾਂ ਜਿਹੜੇ ਐਮਐਲਏ ਆ ਜਾਂ ਜਿਹੜੇ ਮੰਤਰੀ ਆ, ਉਹ ਕਿਹੜੀਆਂ ਪਾਰਟੀਆਂ ਦੇ? ਉਹ ਤਾਂ ਨਵੇਂ ਨਹੀਂ ਜੀ ਹੈ।
ਹੂੰ। ਹੂੰ।
ਉਹਨਾਂ ਦੀ ਸੋਚ ਤਾਂ ਉਹੀ ਪਹਿਲਾਂ ਵਾਲੀ ਪਾਰਟੀਆਂ 'ਚ ਰਹਿ ਕੇ ਕਿਹਾ ਤਾਂ ਕਿ ਹੁਣ ਉਹ ਨਵੀਂ ਸੋਚ ਬਣ ਕੇ ਆ ਗਈ ਜੀ, ਉਹ ਕਿਤੇ ਨਾ ਕਿਤੇ ਪੰਜਾਬ ਨੂੰ ਰੰਗਲਾ ਬਣਾਉਣ ਦੀ ਗੱਲ ਕਰਨਗੇ ਜਾਂ ਪੰਜਾਬ ਨੂੰ ਅਹ, ਕਿਤੇ ਨਾ ਕਿਤੇ ਬੁਲੰਦੀਆਂ ਤੇ ਲੈ ਕੇ ਜਾਣਗੇ ਜਾਂ ਪੰਜਾਬ 'ਚ ਚੰਗੇ ਕੰਮ ਕਰਾਉਣਗੇ ਜੀ, ਕਿਉਂਕਿ ਸੋਚ ਤਾਂ ਉਹੀ ਹੈ ਜੀ, ਸਿਰਫ ਇੱਕ ਪਾਰਟੀ ਚੇਂਜ ਹੋਈ ਹੈ ਜੀ।
ਹੂੰ। ਹੂੰ। ਜੀ।
ਦੇਖੋ ਰਸਤਾ ਬਹੁਤ ਮੁਸ਼ਕਲ ਹੈ ਸਰ, ਜੇ ਦੇਖਿਆ ਜਾਵੇ, ਜੇ ਆਪਾਂ ਕਹੀਏ ਵੀ ਆਮ ਆਦਮੀ ਪਾਰਟੀ ਆਸਾਨੀ ਨਾਲ ਅਹ, 13 ਸੀਟਾਂ ਕੱਢ ਲੂਗੀ ਜੀ। ਹੁਣ ਤੁਸੀਂ ਜਲੰਧਰ ਵਾਲੀ ਸੀਟ ਦੀ ਉਹ ਗੱਲ ਕਰ ਲਓ ਜੀ,
ਹੂੰ।
ਹੂੰ।
ਆਮ ਆਦਮੀ ਪਾਰਟੀ ਨੇ ਕਿੰਨਾ ਜ਼ੋਰ ਲਾਇਆ ਸੀ ਸੁਸ਼ੀਲ ਰਿੰਕੂ ਨੂੰ ਜਿਤਾਉਣ ਦਾ ਜੀ,
ਹੂੰ।
ਅੱਡੀ ਚੋਟੀ ਦਾ ਜ਼ੋਰ, ਉਹ ਬੰਦਾ ਹੁਣ ਪਾਰਟੀ ਚੇਂਜ ਕਰਕੇ ਬੈਠ ਗਿਆ ਜੀ। ਲੋਕ ਭਰੋਸਾ ਕਿਹਦੇ ਤੇ ਕਰਨਗੇ?
ਪਰ ਪਰ ਇੱਥੇ ਇੱਥੇ ਜਿਹੜੀ ਅ, ਅ, ਜਿਮਨੀ ਚੋਣ ਹੋਈ ਸੀਗੀ ਜਲੰਧਰ ਦੇ ਵਿੱਚ, ਉਹਦੇ ਵਿੱਚ ਉਹਨਾਂ ਦਾ ਕਹਿਣਾ ਕੁਝ ਹੋਰ ਹੈ ਕਿ ਮੇਰਾ ਆਪਣਾ ਜਿਹੜਾ ਰੁਤਬਾ ਸੀ, ਮੇਰੀ ਆਪਣੀ ਪਹਿਚਾਣ ਸੀ, ਠੀਕ ਹੈ ਪਾਰਟੀ ਨੇ ਟਿਕਟ ਦਿੱਤੀ ਹੈ, ਉਹਦਾ ਵੀ ਉਹਨਾਂ ਨੂੰ ਕਹਿੰਦੇ ਸ਼੍ਰੇਅ ਗਿਆ ਹੈਗਾ।
ਹੂੰ।
ਬਿਲਕੁਲ ਸਰ, ਦੇਖੋ ਹੁਣ ਕਹਿਣ ਨੂੰ ਜੋ ਮਰਜ਼ੀ ਕਹੀ ਜਾਣ ਜੀ, ਲੇਕਿਨ ਉਹ ਲੋਕ ਧਰਨੇ ਤੇ ਕਿਉਂ ਉਹਨਾਂ ਦੇ ਖਿਲਾਫ ਜਾਂ ਗੱਦਾਰ ਦਾ ਟੈਗ ਕਿਉਂ ਦੇ ਰਹੇ ਜੀ ਲੋਕ ਉਹਨਾਂ ਨੂੰ?
ਹੂੰ। ਜੀ।
ਜੀ।
ਦੇਖੋ ਅਸੀਂ ਇਹ ਨਹੀਂ ਕਹਿੰਦੇ ਵੀ ਉਹ ਝੂਠ ਬੋਲ ਰਹੇ ਆ, ਹੋਊਗਾ ਉਹਨਾਂ ਦੇ ਰੁਤਬੇ ਦੇ ਹਿਸਾਬ ਨਾਲ ਵੋਟ ਮਿਲੀ ਹੋਊਗੀ, ਬਾਕੀ ਪਤਾ ਲੱਗ ਜੂਗਾ ਹੁਣ ਬੀਜੇਪੀ 'ਚ ਜਾ ਕੇ ਜਾਂ ਬੀਜੇਪੀ ਵਾਸਤੇ ਲੋਕ ਉਹਨਾਂ ਨੂੰ ਜਿਤਾਉਣਗੇ,
ਹੂੰ। ਹੂੰ। ਹੂੰ।
ਹੂੰ।
ਇੱਥੇ ਤੋਂ ਹੀ ਪਤਾ ਲੱਗ ਜੂਗਾ ਵੀ ਕਿੰਨਾ ਕੁ ਉਹਨਾਂ ਦਾ ਰੁਤਬਾ ਸੀ, ਕਿੰਨੀ ਕੁ ਉਹਨਾਂ ਦਾ ਵੋਟ ਬੈਂਕ ਸੀ ਆਪਣਾ ਖੁਦ ਦਾ।
ਜੀ ਜੀ ਜੀ। ਬਿਲਕੁਲ ਜੀ।
ਕਹਿਣ ਦਾ ਮਤਲਬ ਸਰ ਇਹ ਹੈ ਵੀ।
ਇੱਕ ਕਾਲ ਆ ਰਹੀ ਹੈ ਜੀ ਸ਼ਰਮਾ ਜੀ, ਆਪਾਂ ਤੁਹਾਨੂੰ ਫਿਰ ਮਿਲਦੇ ਹਾਂ। ਹੈਲੋ।
ਹੈਲੋ ਭਾਜੀ ਸਤਿ ਸ਼੍ਰੀ ਅਕਾਲ ਜੀ। ਮੈਂ ਚੌਹਾਨ ਬੋਲਦਾ ਜੀ ਕੈਲੀਫੋਰਨੀਆ ਤੋਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਡਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਪੰਜਾਬ ਦੇ ਵਾਸੀਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੈਲੀਫੋਰਨੀਆ ਦਾ ਮੌਸਮ ਠੀਕ ਹੈ ਜੀ?
ਠੀਕ ਠਾਕ ਹੈ ਸਰ, ਇੱਥੇ ਬਸ ਬਾਰਿਸ਼ਾਂ ਵਗੈਰਾ ਨੇ ਜੀ ਇੱਥੇ ਚੱਲ ਰਹੀਆਂ ਨੇ ਜੀ ਹੁਣ। ਦੋ ਤਿੰਨ ਦਿਨ ਤੋਂ ਨਾ ਮੌਸਮ ਖਰਾਬ ਸੀਗਾ ਜੀ,
ਮੌਸਮ ਇੱਧਰ ਵੀ ਚੇਂਜ ਹੋ ਗਿਆ ਹੈ।
ਜੀ।
ਹਾਂਜੀ।
ਜੀ।
ਬਾਰਿਸ਼ਾਂ ਵਗੈਰਾ ਤੇ ਕੋਲਡ ਵਗੈਰਾ ਸੀਗਾ ਜੀ ਇੱਥੇ।
ਜੀ।
ਠੀਕ ਠਾਕ ਹੈ ਬਸ ਭਾਜੀ, ਹੋਰ ਠੀਕ ਠਾਕ ਜੀ? ਮੈਂ ਪ੍ਰੋਗਰਾਮ ਦੇਖ ਰਿਹਾ ਸਰ ਤੁਹਾਡਾ।
ਬਿਲਕੁਲ ਬਿਲਕੁਲ ਜੀ। ਚੌਹਾਨ ਸਾਹਿਬ, ਅੱਜ ਦਾ ਜਿਹੜਾ ਮੁੱਦਾ ਤੁਸੀਂ ਸ਼ਾਇਦ ਪੜ੍ਹ ਹੀ ਲਿਆ ਹੋਣਾ ਕਿ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਕੋਈ ਪਾਰਟੀ ਹੈਗੀ ਜਿਹੜੀ 13-0 ਦੇ ਨਾਲ ਜਿੱਤ ਹਾਸਲ ਕਰੂਗੀ?
ਹਾਂਜੀ ਹਾਂਜੀ
ਜਿੱਤ ਸਕੇ। ਹੂੰ।
ਸ਼੍ਰੋਮਣੀ ਅਕਾਲੀ ਦਲ, ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ ਜਾਂ ਫਿਰ ਭਾਜਪਾ, ਸੌਰੀ ਬਸਪਾ?
ਸਰ ਤੇਰਾਂ ਜ਼ੀਰੋ ਤੋਂ ਜੀ ਸਰ, ਹਾਂਜੀ ਸਰ। ਸਰ ਇਸ ਤਰ੍ਹਾਂ ਕਿ ਤੇਰਾਂ ਜ਼ੀਰੋ ਨਾਲ ਤੇ ਨਹੀਂ ਹੋਣ ਲੱਗਾ, ਪਰ ਆਮ ਆਦਮੀ ਪਾਰਟੀ ਜਾਏਗੀ ਸਰ।
ਹੂੰ।
ਜੀ।
ਆਮ ਆਦਮੀ ਪਾਰਟੀ ਮਤਲਬ ਇਹਨਾਂ ਦੀ ਇਹਨਾਂ ਦੀ ਜਿੱਤ ਹੈਗੀ ਜੀ, ਨਿਸ਼ਚੈ ਮੈਨੂੰ ਹੈਗਾ ਜੀ। ਮੈਂ ਪਹਿਲਾਂ ਵੀ ਪਿਛਲੇ ਵਾਰੀ ਜਦੋਂ ਜਿੱਤੇ ਸੀ ਨਾ ਜੀ, ਉਦੋਂ ਮੈਂ ਸੋਚਾ ਵੀਰ ਜੀ ਨੂੰ ਕਿਹਾ ਸੀ, ਮੈਂ ਕਿਹਾ ਆਮ ਆਦਮੀ ਪਾਰਟੀ ਲੈ ਕੇ ਜਾਏਗੀ ਜੀ, ਤੇ ਆਪਣੇ ਦੇਖ ਲਓ ਲੈ ਗਏ ਸੀ।
ਹੂੰ।
ਐਤਕੀਂ ਮੈਨੂੰ ਪੂਰੀ ਉਮੀਦ ਹੈ ਇਹੀ ਲੈ ਕੇ ਜਾਣਗੇ ਪੰਜਾਬ 'ਚ। ਤੇ ਬਾਕੀ ਹੋਰ ਇੱਕ ਤੁਹਾਨੂੰ ਗੱਲ ਦੱਸ ਦੇਣਾ ਸਰ, ਤੁਸੀਂ ਨੋਟ ਕਰ ਲੈਣਾ ਬੇਸ਼ੱਕ ਮੇਰੀ ਗੱਲ ਜੀ, ਬੀਜੇਪੀ ਵੀ ਪੂਰੀ ਹਿੰਦੁਸਤਾਨ 'ਚੋਂ ਖਤਮ ਹੋ ਜਾਏਗੀ ਜੀ ਐਤਕੀਂ।
ਹੂੰ। ਜੀ। ਹੂੰ।
ਬੀਜੇਪੀ ਬਿਲਕੁਲ ਨਹੀਂ ਰਹੇਗੀ ਜੀ ਐਤਕੀਂ ਨਾ, ਇਹਨਾਂ ਨਿਸ਼ਾਨ ਖਤਮ ਹੋ ਜਾਏਗਾ ਇਹਨਾਂ ਦਾ।
ਇਹ ਨਾ ਐਮਪੀ ਇਲੈਕਸ਼ਨਾਂ 'ਚ ਬੀਜੇਪੀ ਤੁਹਾਡੇ ਮੁਤਾਬਿਕ ਖਤਮ ਹੋਣ ਜਾ ਰਹੀ ਹੈ?
ਬਿਲਕੁਲ ਜੀ, ਪੂਰੇ ਹਿੰਦੁਸਤਾਨ 'ਚ ਹੀ ਇਹਦਾ ਮਤਲਬ ਡਾਵਾਂਡੋਲ ਹੋ ਜਾਣਾ ਜੀ ਹਿਸਾਬ ਕਿਤਾਬ ਦੇਖਿਓ ਜੇ। ਤੇ ਆਪਣੇ ਪੰਜਾਬ 'ਚ ਤਾਂ ਆਮ ਆਮ ਆਦਮੀ ਪਾਰਟੀ ਹੈਗੀ ਜੀ, ਬਾਕੀ ਜਿਹੜੀ ਕਾਂਗਰਸ ਦੇ ਨਾਲ ਜਿਹੜੀ ਕਾਂਗਰਸ ਸਰਕਾਰਾਂ ਨਹੀਂ
ਕਾਰਨ ਕੀ ਹੈ? ਕਾਰਨ ਕੀ ਲੱਗਦਾ ਕਿਉਂ ਖਤਮ ਹੋਏਗੀ ਤੇ ਆਮ ਆਦਮੀ ਪਾਰਟੀ ਕਿਉਂ ਪੰਜਾਬ ਦੇ ਵਿੱਚ ਜਿੱਤ ਹਾਸਲ ਕਰੂਗੀ?
ਸਰ, ਬਸ ਸਰ ਬਸ ਸਰ ਬਸ ਤੁਹਾਨੂੰ ਪਤਾ ਭਵਿੱਖਬਾਣੀਆਂ ਵੀ ਦੱਸ ਰਹੇ ਨੇ ਸਾਰੇ, ਤੇ ਉੱਦਾਂ ਵੀ ਲੱਗ ਰਿਹਾ ਜਿਹੜੇ ਹਿਸਾਬ ਨਾਲ ਇਹਨਾਂ ਨੇ ਕੀਤਾ ਨਾ ਜੀ, ਜਿਹੜੇ ਹਿਸਾਬ ਨਾਲ ਕਾਂਗਰਸ ਦੇ ਦੇਖ ਲਓ ਸਾਰੇ ਇਹਨਾਂ ਨੇ ਮਤਲਬ ਲਾਕ ਕਰ ਦਿੱਤੇ ਨੇ ਉਹਨਾਂ ਦੇ ਬੈਂਕ ਜੋ ਵੀ ਸਿਸਟਮ ਵਗੈਰਾ, ਤੇ
ਹੂੰ।
ਹੂੰ।
ਕੇਜਰੀਵਾਲ ਸਾਹਿਬ ਨੂੰ ਵੀ ਕਰਤੇ ਇਹਨਾਂ ਨੇ ਕਿਸ ਤਰ੍ਹਾਂ ਅਰੈਸਟ, ਮਤਲਬ ਮੋਦੀ ਸਾਹਿਬ ਹਿੱਲ ਗਏ ਨੇ ਜੀ ਬਿਲਕੁਲ। ਤੇ ਦੇਖਿਓ ਸਾਰੀ ਜਨਤਾ ਇਹਨਾਂ ਦੇ ਖਿਲਾਫ ਹੈ, ਬਾਹਰ ਵੀ ਦੇਸ਼ਾਂ 'ਚ ਇਹਨਾਂ ਲੋਕੀ ਪਸੰਦ ਨਹੀਂ ਕਰ ਰਹੇ ਇਹਨਾਂ ਨੂੰ। ਕਹਿਣ ਦਾ ਮਤਲਬ ਸਾਰੇ ਪਾਸੇ ਅਨੁਮਾਨ ਹੈਗਾ ਜੀ, ਇਹ ਮੇਰਾ ਮਤਲਬ ਪੂਰਾ ਪੂਰਾ ਆਈਡੀਆ ਹੈਗਾ ਸਰ, ਦੇਖ ਲੈਣਾ ਤੁਸੀਂ, ਨੋਟ ਰੱਖਣਾ। ਤੇ ਪੰਜਾਬ ਆਪਣੇ ਵਿੱਚ ਆਮ ਆਦਮੀ ਪਾਰਟੀ ਵੀ ਸਾਰਾ ਹੈਗੀ, ਤੇ ਬਾਕੀ ਸਾਰੇ ਵਿੱਚ ਕਾਂਗਰਸ ਵਗੈਰਾ ਦੇ ਨਾਲ ਮਿਕਸ ਪਾਰਟੀ ਹੈਗੀ ਜੀ, ਐਨਡੀਏ
ਮਾਨਸ਼ੂ ਲੋਵੇਰਾ ਯੂ ਐਸ ਏ
ਹੂੰ।
ਜਿਹੜੀ ਹੁੰਦੀ ਇਹ ਹੈ।
ਵਾਲੇ ਤਾਂ ਭਵਿੱਖਬਾਣੀ ਕਰ ਰਹੇ ਕਿ ਬੀਜੇਪੀ ਖਤਮ ਹੋਣ ਜਾ ਰਹੀ ਹੈ।
ਜੀ। ਹੂੰ। ਅ, ਇਹ ਤਾਂ ਸਰ ਜਿਵੇਂ ਦੇਖੋ ਆਪਾਂ ਹੁਣ ਗੱਲ ਕੀਤੀ ਹੈ।
ਜੀ ਸਰ, ਜੀ ਸਰ, ਬਿਲਕੁਲ। ਭਾਵੇਂ ਰਵਨੀਤ ਬਿੱਟੂ ਸਾਹਿਬ, ਬਿੱਟੂ ਸਾਹਿਬ ਭਾਵੇਂ ਚਲੇ ਗਏ ਨੇ ਨਾ, ਬੀਜੇਪੀ ਚਲੇ ਗਏ ਨੇ, ਪਰ ਉਹ ਐਸੇ ਗਲਤੀ ਕੀਤੀ ਨਾ ਜਾ ਕੇ ਆਪਣਾ ਮਤਲਬ ਨਾਮ ਬਦਨਾਮ ਕਰਾ ਲਿਆ। ਬਾਕੀ ਹੈਗਾ ਕਿ ਆਮ ਆਦਮੀ ਪਾਰਟੀ ਸਰ ਆਏਗੀ ਜੀ, ਕਾਂਗਰਸ ਦੇ ਨਾਲ ਜਿਸ ਤਰ੍ਹਾਂ ਗੱਠਜੋੜ ਹੈਗਾ ਉਹ ਵੀ ਆਉਣਗੇ ਜੀ।
ਹੂੰ।
ਕਿਉਂਕਿ ਸਰ ਦੇਖੋ ਪੂਰੀ ਜਨਤਾ ਨੂੰ ਕੀ ਕਰ ਰਹੇ ਨੇ ਜੀ ਇਹ ਗੁੰਮਰਾਹ ਕਰ ਰਹੇ ਨੇ ਸਰ।
ਹੂੰ।
ਦੇਖੋ ਭਾਰਤ ਦਾ ਪੈਸਾ ਜਿਹੜਾ ਸਾਰਾ ਇੱਧਰ ਉੱਧਰ ਕਰ ਰਹੇ ਕਿਸਾਨਾਂ ਵਾਸਤੇ ਦੇਖ ਲਓ ਨਾ ਕੁਛ ਕਰ ਰਹੇ ਨੇ ਆਮ ਜਨਤਾ ਵਾਸਤੇ ਕੁਛ ਨਹੀਂ ਕਰ ਰਹੇ ਜੀ ਇਹ।
ਹੂੰ।
ਆਮ ਜਨਤਾ ਵਾਸਤੇ ਕੁਝ ਨਹੀਂ ਕਰ ਰਹੇ ਜਿਹੜੇ ਬੜੇ ਬੜੇ ਨੇ ਜੀ, ਉਹਨਾਂ ਨੂੰ ਭਰ ਰਹੇ ਨੇ ਜਿਸ ਤਰ੍ਹਾਂ ਕਿ ਉਹ ਵਿਜੇ ਮਾਲਿਆ ਸੀਗਾ ਜਿਹੜਾ ਇੰਨਾ ਪੈਸਾ ਲੈ ਕੇ ਚਲਾ ਗਿਆ ਫਿਰ ਭਾਰਤ ਦਾ।
ਹੂੰ। ਹੂੰ।
ਉਹਨਾਂ ਨੂੰ ਕੁਛ ਨਹੀਂ ਕੀਤਾ ਹੋਰ ਇਹਨਾਂ ਦੇ ਜਿੰਨੇ ਬੀਜੇਪੀ ਦੇ ਮੰਤਰੀ ਨੇ ਇੰਨਾ ਪੈਸਾ ਸਰ ਖਾਂਦੇ ਨੇ ਉਹਨਾਂ ਦੇ ਕੋਈ ਇਹਨਾਂ ਦੀ ਜਿਹੜੀ ਨਹੀਂ ਮਤਲਬ ਕੋਈ ਨਹੀਂ ਮਤਲਬ ਜਾਂਦੀ ਜੀ ਇਹਨਾਂ ਵੱਲ। ਸਿਰਫ ਇਹਨਾਂ ਵੱਲ ਆ ਰਹੀ ਹੈ ਆਮ ਆਦਮੀ ਪਾਰਟੀ ਨੂੰ ਤੰਗ ਕਰ ਰਹੇ ਨੇ ਜਾਂ ਕਾਂਗਰਸ ਨੂੰ ਤੰਗ ਕਰ ਰਹੇ ਨੇ ਸਾਰਾ ਕੋਈ ਪਬਲਿਕ ਦੇਖ ਰਹੀ ਹੈ ਸਰ ਸਾਰਾ। ਸੋ ਇਸ ਕਰਕੇ ਲੱਗਦਾ ਸਰ।
ਬਿਲਕੁਲ ਜੀ ਬਿਲਕੁਲ ਇਸ ਕਰਕੇ ਲੱਗਦਾ ਹੈਗਾ ਤਾਂ ਜੀ ਕਾਲ ਹੋਰ ਆ ਰਹੀ ਹੈ ਜੀ ਚੌਹਾਨ ਸਾਹਿਬ ਤੁਹਾਡੇ ਨਾਲ ਫਿਰ ਮਿਲਦੇ ਹਾਂ ਜੀ।
ਹਾਂਜੀ ਸਰ। ਜੀ ਸਰ ਜੀ ਸਰ ਬਿਲਕੁਲ ਬਿਲਕੁਲ ਲੱਗਦਾ ਸਰ ਬਾਕੀ।
ਹੈਲੋ।
ਹੈਲੋ।
ਹਾਂਜੀ ਕੌਣ ਸਾਹਿਬ ਬੋਲ ਰਹੇ ਹੋ ਜੀ?
ਸਤਿ ਸ਼੍ਰੀ ਅਕਾਲ ਜੀ ਸਰ ਮੈਂ ਬੋਲਦਾ ਰਜਿੰਦਰ mansa ਤੋਂ।
ਰਜਿੰਦਰ ਜੀ ਤੁਹਾਡਾ ਸਵਾਗਤ ਹੈ ਬਹੁਤ ਬਹੁਤ ਸਾਡੇ ਪ੍ਰੋਗਰਾਮ ਦੇ ਵਿੱਚ।
ਹਾਂਜੀ ਠੀਕ ਹੈ thank you sir.
4 ਵਜੇ ਲਾਈਵ 'ਚ ਅਸੀਂ ਇੱਕ ਗੱਲ ਦੀ ਅ, ਪੁੱਛਣ ਦੀ ਕੋਸ਼ਿਸ਼ ਕਰ ਰਹੇ ਹਾਂ ਪਬਲਿਕ ਕੋਲੋਂ ਤੁਹਾਡੇ ਕੋਲੋਂ ਕਿ ਕਿਹੜੀ ਪਾਰਟੀ ਲੱਗਦੀ ਹੈ ਜਿਹੜੀ 13-0 ਨਾਲ ਜਿੱਤ ਹਾਸਲ ਕਰ ਸਕਦੀ ਹੈ?
ਹਾਂਜੀ।
ਆਮ ਆਦਮੀ ਪਾਰਟੀ ਬੀਜੇਪੀ ਬਸਪਾ ਜਾਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਂ ਅਕਾਲੀ ਦਲ?
ਦੇਖੋ ਜੀ ਪਾਰਟੀ ਤਾਂ ਕੋਈ ਜਿੱਤੇ ਨਾ ਪਾਰਟੀ ਤਾਂ ਕੋਈ ਜਿੱਤੇ ਨਾ ਜਿੱਤੇ ਜਿੱਤਣ ਪੰਜਾਬੀ।
ਜੀ। ਜੀ।
ਹੂੰ
ਪੰਜਾਬ ਦੇ ਵਾਸੀ ਜਿੱਤਣ 13 ਦੇ 13 ਬੰਦੇ ਪੰਜਾਬ ਦੇ ਹੋਣ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋਣ।
ਹੂੰ। ਜੀ। ਤੇ ਅ, ਬਾ ਜੀ।
ਦੂਜੀ ਗੱਲ ਇਹ ਹੈ ਜੀ ਪੰਜਾਬ ਦੇ ਵਿੱਚ 13000 ਪਿੰਡ ਹੈ।
ਜੀ।
ਹੂੰ
13 ਸੀਟਾਂ ਨੇ।
ਜੀ।
ਇੱਕ ਪਿੰਡ ਇੱਕ ਬੰਦੇ ਨੂੰ ਹਜ਼ਾਰ ਪਿੰਡ ਆਉਂਦਾ।
ਜੀ।
ਇੱਕ ਐਮਪੀ ਨੂੰ 5 ਕਰੋੜ ਰੁਪਇਆ ਪਰ ਸਾਲ ਮਿਲਦਾ।
ਜੀ।
ਹੂੰ
ਪੰਜ ਸਾਲਾਂ ਦੇ ਵਿੱਚ 25 ਕਰੋੜ ਰੁਪਇਆ ਮਿਲੂਗਾ।
ਜੀ।
ਜੀ।
ਇੱਕ ਪਾਰਲੀਮੈਂਟ ਮੈਂਬਰ ਨੂੰ 25 ਕਰੋੜ ਰੁਪਇਆ ਮਿਲੂਗਾ।
ਜੀ।
ਉਹਨੇ ਹਜ਼ਾਰ ਪਿੰਡ ਨੂੰ ਵੰਡਣਾ ਹੈ।
ਜੀ।
ਮਤਲਬ 2.5 ਲੱਖ ਰੁਪਇਆ ਆਉਂਦਾ।
ਜੀ।
ਮਤਲਬ ਹਰੇਕ ਪਿੰਡ ਦੇ ਜੇ ਆਪਾਂ ਕਹੀਏ ਵੀ ਪਿੰਡਾਂ ਦੇ ਮਸਲੇ ਐਮਪੀ ਹੱਲ ਕਰਦੇ, ਆਪਣੇ 13 ਦੇ 13 ਵੀ ਨਹੀਂ ਕੋਈ ਹੱਲ ਕਰ ਸਕਦੇ, ਜਿਹੜੇ ਆਪਣੇ ਮੁੱਦੇ ਨੇ, ਪੰਜਾਬ ਦੇ ਪਰਸਨਲ ਮੁੱਦੇ ਨੇ ਜਿਹੜੇ
ਹੂੰ। ਜੀ।
ਹੂੰ
ਉਹ ਤਾਂ ਕੋਈ ਐਮਪੀ ਸਾਡੇ ਹੁਣ ਅਸੀਂ ਬਠਿੰਡੇ
ਨਹੀਂ ਰਜਿੰਦਰ ਜੀ ਹੱਲ ਤਾਂ ਦੇਖੋ ਤੁਹਾਡੀ ਗੱਲ ਹੈ ਨਹੀਂ ਕਰ ਸਕਦੇ ਪਰ ਗੱਲ ਇਹ ਹੈ ਕਿ ਪੰਜਾਬ ਦੀ ਜਿਹੜੀ ਆਵਾਜ਼ ਹੈ ਪੰਜਾਬ ਦੀ ਜਿਹੜੀ ਮੁਸੀਬਤ ਨੇ ਸੈਂਟਰ 'ਚ ਜਾ ਕੇ ਰੱਖ ਸਕਦੇ ਨੇ ਉੱਥੇ ਮਨਵਾ ਸਕਦੇ
ਹੂੰ।
ਰੱਖ ਤਾਂ ਸਕਦੇ ਨੇ ਜੀ ਉਹ ਉਹ ਜਦੋਂ ਉਹ ਇਹ ਕਹੀ ਜਾਂਦੇ 400 ਪਾਰ 400 ਪਾਰ 400 ਪਾਰ ਉੱਥੇ ਤੇਰਾ ਕੀ ਕਰਨਗੇ?
ਨੇ। ਹੂੰ। ਜੀ।
ਗੱਲ ਤਾਂ ਇਹ ਹੈ ਜੀ ਵੀ ਮੁੱਦੇ ਸਰਕਾਰ ਹਲ ਪੰਜਾਬ ਸਰਕਾਰ ਦੇ ਜਿਹੜੇ ਮੁੱਦੇ ਨੇ, ਹੁਣ ਜਿਵੇਂ ਸਾਡੇ ਖੁੱਡੀਆਂ ਸਾਹਿਬ ਨੇ, ਹੁਣ ਇਹ ਇੱਥੋਂ ਸਾਡੇ ਬਠਿੰਡੇ ਤੋਂ ਜੇ ਇਹ ਮੰਨ ਲਓ ਜਿੱਤ ਜਾਂਦੇ ਨੇ, ਤਾਂ ਤਾਂ ਇਹਨਾਂ ਨੂੰ ਪੰਜਾਂ ਸਾਲਾਂ ਦੇ ਵਿੱਚ 25 ਕਰੋੜ ਰੁਪਇਆ ਮਿਲੂਗਾ।
ਹੂੰ। ਹੂੰ। ਜੀ। ਜੀ। ਜੀ।
ਜੇ ਇਹ ਮੰਤਰੀ ਰਹਿੰਦੇ ਨੇ, ਤਾਂ ਇਹਨਾਂ ਨੇ 2 ਲੱਖ ਕਰੋੜ ਦਾ ਬਜਟ ਪਾਸ ਕੀਤਾ।
ਹੂੰ। ਹੂੰ।
ਮੇਰਾ ਕਹਿਣ ਦਾ ਭਾਵ ਹੈ ਵੀ ਇਹ
ਫਿਰ ਯਾਨੀ ਕਿ ਇਹ ਗਲਤ ਰਾਹ ਤੇ ਚੱਲ ਰਹੇ ਨੇ ਇਹਨਾਂ ਨੂੰ ਐਮਪੀ ਦੀ ਇਲੈਕਸ਼ਨ ਨਹੀਂ ਸੀ ਲੜਨੀ ਚਾਹੀਦੀ ਕਿਸੇ ਹੋਰ ਨੂੰ ਖੜਾ ਕਰ ਦੇਣਾ ਚਾਹੀਦਾ ਸੀਗਾ।
ਹਾਂ, ਕਿਸੇ ਹੋਰ ਨੂੰ, ਚਲੋ ਉਹ ਵੀ ਗੱਲ ਠੀਕ ਹੈ ਵੀ ਹੋਰ ਨੂੰ ਕਰ ਦਿੰਦੇ ਤਾਂ ਠੀਕ ਸੀ। ਕਈ ਵਾਰੀ ਕੀ ਹਾਲਾਤ ਹੀ ਇਹੋ ਜਿਹੇ ਹੁੰਦੇ ਨੇ ਵੀ ਵਿਰੋਧੀ ਜਦੋਂ ਵਿਰੋਧੀ ਬੰਦਾ ਕਰੜਾ ਹੋਵੇ ਉੱਥੇ ਉਹੋ ਜਿਹਾ ਵੀ ਕਰਨਾ ਪੈਂਦਾ।
ਹੂੰ। ਜੀ।
ਜੀ।
ਗੱਲ ਕਰ ਵੀ ਠੀਕ ਹੈ, ਇਹਨਾਂ ਨੂੰ ਥੋੜਾ ਜਿਹਾ ਨਾ ਜਿਹੜਾ ਮੈਂ ਕਹਿਣਾ ਹੀ ਹੁੰਦਾ ਜੀ, ਸੰਵਿਧਾਨ ਦੇ ਵਿੱਚ ਜਿਹੜੀਆਂ ਚੇਂਜਸ ਕੀਤੀਆਂ ਹੋਈਆਂ ਨੇ ਉਹ ਚੇਂਜਸ ਨੂੰ ਖਤਮ ਕਰਨਾ ਪੈਣਾ।
ਹੂੰ।
ਹੂੰ।
ਜੀ।
ਵਿਰੋਧੀ ਧਿਰਾਂ ਦੀ ਫੇਰ ਮੰਨੀ ਜਾਊਗੀ, ਕਿਉਂਕਿ ਕੰਡੇ ਇਹ ਕਾਂਗਰਸ ਦੇ ਵਿੱਚ ਹੋਏ ਨੇ।
ਜੀ।
ਜਦੋਂ ਪਹਿਲਾਂ ਸੀ ਉਦੋਂ ਪਾਰਟੀ ਕਾਂਗਰਸ ਸੀ ਵੱਡੀ, ਉਸ ਨੇ ਮਤਲਬ ਧੱਕੇਸ਼ਾਹੀ ਵਾਸਤੇ ਕਾਨੂੰਨ ਕਰਤੇ।
ਹੂੰ। ਹੂੰ।
ਉਸ ਤੋਂ ਬਾਅਦ ਉਹ ਪਾਰਟੀ ਛੋਟੀ ਹੋ ਗਈ, ਪਾਰਟੀ ਹੋਰ ਆ ਗਈ, ਹੁਣ ਕਾਂਗਰਸ ਵਾਲਿਆਂ ਨੂੰ ਉਹ ਬੁਰੇ ਲੱਗਦੇ ਨੇ ਪ੍ਰੋਗਰਾਮ।
ਹੂੰ। ਹੂੰ ਹੂੰ।
ਗੱਲ ਤਾਂ ਇਹ ਹੈ ਜੀ।
ਜੀ।
ਤੇ ਫਿਰ ਰਜਿੰਦਰ ਜੀ ਕੀ ਬਣੂਗਾ?
ਬਾਕੀ ਹੁਣ ਤੁਸੀਂ ਪੁੱਛ ਲਓ ਸ਼ਰਮਾ ਜੀ ਤੋਂ।
ਜਿਵੇਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤਾਂ ਪੂਰਾ ਦਾਅਵਾ ਲਾਈ ਬੈਠੇ ਨੇ ਕਿ ਅਸੀਂ ਤਾਂ 13-0 ਤੇ ਜਿੱਤਣਾ ਹੀ ਜਿੱਤਣਾ।
ਨਹੀਂ, ਜਿੱਤ ਤਾਂ ਚਲੋ ਵਧਾਈ ਦੇ ਪਾਤਰ ਹੋਣਗੇ ਜੇ ਜਿੱਤ ਜਾਣਗੇ, ਫਿਰ ਵੀ ਜੇ ਕੋਈ ਜੇ ਕੋਈ ਹੋਰ ਜਿੱਤਦਾ ਉਹ ਵੀ ਆਪਣਾ ਹੀ ਹੈ ਪੰਜਾਬ ਦਾ।
ਜੀ।
ਹੂੰ।
ਜੀ ਜੀ ਜੀ।
ਮਤਲਬ ਮਸਲਾ ਤਾਂ ਪੰਜਾਬ ਦਾ ਹੀ, ਜਿੱਤਣ ਜਿੱਤੇ ਆਪਾਂ ਨੂੰ ਤਾਂ ਪੰਜਾਬੀ ਜਿੱਤੇ ਕੋਈ।
ਜੀ। ਹੂੰ।
ਜੀ।
ਕਹਿਣ ਤੋਂ ਭਾਵ ਮੈਂ ਪਹਿਲਾਂ ਕਿਹਾ ਵੀ ਪੰਜਾਬੀ ਬੰਦਾ ਹੋਵੇ, ਇਹ ਨਾ ਹੋਵੇ ਵੀ ਕੋਈ ਦਿੱਲੀ ਦਾ ਬੰਦਾ ਹੋਵੇ ਜਾਂ ਕੋਈ ਯੂਪੀ ਦਾ ਬੰਦਾ ਆ ਕੇ ਇੱਥੇ ਖੜਾ ਹੋ ਕੇ ਜਿੱਤੇ, ਉਹ ਨਹੀਂ ਜਿੱਤਣਾ ਚਾਹੀਦਾ।
ਹੂੰ।
ਪੰਜਾਬ ਦਾ ਆਪਾਂ ਸਾਰੇ ਪੰਜਾਬੀ ਆ, ਪੰਜਾਬ ਦਾ ਬੰਦਾ ਤਾਂ ਕੋਈ ਜਿੱਤ ਜੇ, ਲੋਕ ਜਿਹਨੂੰ ਚੰਗਾ ਸਮਝਣਗੇ ਜਿੱਤਿਆ ਦੇਣਗੇ।
ਹੂੰ। ਤੇ ਉਮੀਦ ਹੈ ਕਿ ਇਹਨਾਂ ਐਮਪੀ ਇਲੈਕਸ਼ਨਾਂ ਦੇ ਵਿੱਚ ਬਾਹਰੋਂ ਵੀ ਕੋਈ ਆ ਕੇ ਇੱਥੇ ਖੜਾ ਹੋਊਗਾ।
ਕੀ ਪਤਾ ਲੱਗਦਾ ਜੀ, ਜਿਹੜੀਆਂ ਨੈਸ਼ਨਲ ਪਾਰਟੀਆਂ ਹੁੰਦੀਆਂ ਨੇ ਕਰਦੀਆਂ ਹੁੰਦੀਆਂ।
ਹੂੰ। ਹੂੰ। ਜੀ।
ਆਹ ਹੰਸ ਰਾਜ ਹੰਸ ਨੂੰ ਦਿੱਲੀ ਤੋਂ ਨੀ ਰੋਕਿਆ ਜੀ,
ਹੂੰ।
ਹੈਂ ਦਿੱਲੀ ਤੋਂ ਜਿੱਤਿਆ ਤਾਂ ਸੀਗਾ।
ਜੀ।
ਤੇ ਹੋਰ ਕਈ ਵਾਰੀ ਫਿਲਮ ਐਕਟਰ ਜੇ ਨੇ ਆ ਲਿਆਂਦੇ ਸੀਗੇ ਇੱਥੇ।
ਚਲੋ ਤਾਂ ਆਪਣਾ ਪੰਜਾਬੀ ਜੀ ਦਿੱਲੀ ਦੇ ਵਿੱਚ ਝੰਡੇ ਕੱਢਦੇ ਨੇ ਫਿਰ।
ਹੂੰ।
ਗੱਲ ਤਾਂ ਇਹ ਹੈ ਵੀ ਆਪਾਂ ਤਾਂ ਇਹੀ ਗੱਲ ਕਹਿੰਦੇ ਵੀ ਪੰਜਾਬੀ ਜਿੱਤੇ, ਪੰਜਾਬੀ ਪੰਜਾਬ ਦੇ ਵਿੱਚੋਂ ਕਿਸੇ ਪਾਰਟੀ ਚੋਂ ਜਿੱਤੇ, ਅਮਨ ਚੈਨ ਨਾਲ ਵੋਟਾਂ ਹੋਣ।
ਜੀ। ਜੀ ਜੀ ਜੀ।
ਤੇ ਜਿਹੜਾ ਸੰਵਿਧਾਨ ਵਾਲਾ ਮਸਲਾ, ਆਪੋਜੀਸ਼ਨ ਨੂੰ ਤਾਂ ਬਸ ਸੰਵਿਧਾਨ ਹੀ ਇਹਨਾਂ ਦੀ ਜਾਨ ਬਚਾਊਗਾ, ਨਹੀਂ ਆਪੋਜੀਸ਼ਨ ਤਾਂ ਇਸੇ ਤਰ੍ਹਾਂ ਹੀ ਆਪੋਜੀਸ਼ਨ ਦਾ ਮਜ਼ਾਕ ਬਣਦਾ ਰਹੂਗਾ, ਸੱਤਾ 'ਚ ਚਾਹੇ ਕੋਈ ਪਾਰਟੀ ਹੈ ਜੀ।
ਜੀ। ਜੀ। ਜੀ।
ਜੀ।
ਧੰਨਵਾਦ ਜੀ, ਧੰਨਵਾਦ ਰਜਿੰਦਰ ਜੀ।
Thank you very much.
ਸੋ ਤੁਸੀਂ ਇਹ ਸੁਣਿਆ ਕੀ ਵਿਚਾਰ ਨੇ?
ਹੂੰ। ਜੀ, ਲਗਾਤਾਰ ਦੇਖੋ ਆਪਾਂ ਨੂੰ ਕਾਲ ਕਾਲਰਸ ਜਿਹੜੇ ਲਗਾਤਾਰ ਜੁੜ ਰਹੇ ਨੇ।
ਕੁਝ ਲੋਕਾਂ ਦਾ ਕਹਿਣਾ ਹੈਗਾ ਜੀ। ਜੀ। ਕੁਝ ਲੋਕਾਂ ਦਾ ਕਹਿਣਾ ਹੈਗਾ ਸੀਗਾ ਕਿ ਕੋਈ ਵੀ ਜਿੱਤੇ, ਜਿਵੇਂ ਰਜਿੰਦਰ ਜੀ ਨੇ ਕਿਹਾ, ਪਰ ਪੰਜਾਬੀ ਹੋਣਾ ਚਾਹੀਦਾ।
ਹੂੰ। ਜੀ। ਹੂੰ।
ਕੁਝ ਲੋਕਾਂ ਦਾ ਕਹਿਣਾ ਹੈਗਾ ਕਿ ਬੀਜੇਪੀ, ਜਿਵੇਂ ਯੂ ਐਸ ਏ ਤੋਂ ਫੋਨ ਆਇਆ ਸੀਗਾ ਕਿ ਪੂਰੇ ਇੰਡੀਆ 'ਚੋਂ ਖਤਮ ਹੋਣ ਜਾ ਰਹੀ ਹੈ ਇਹਨਾਂ ਐਮਪੀ ਇਲੈਕਸ਼ਨਾਂ ਤੋਂ ਬਾਅਦ।
ਹੂੰ। ਹੂੰ।
ਸੋ ਭਵਿੱਖਬਾਣੀਆਂ ਨੇ ਹਰੇਕ ਦੀਆਂ, ਪਰ ਹਾਲੇ ਤੱਕ ਹਕੀਕੀ ਰੂਪ ਦੇ ਉੱਪਰ ਕੁਝ ਸਾਹਮਣੇ ਨਹੀਂ ਆਇਆ, ਕਿਉਂਕਿ ਹਲੇ ਰੁਝਾਨ ਸ਼ੁਰੂ ਹੋਣੇ ਨੇ, ਹਲੇ ਲੋਕਾਂ 'ਚ ਜਿਵੇਂ ਜਿਵੇਂ ਲੀਡਰ ਪ੍ਰਚਾਰ ਵਾਸਤੇ ਜਾਣਗੇ ਔਰ ਜਿਹੜੀ ਚੀਜ਼ਾਂ ਸਾਹਮਣੇ ਆਉਣਗੀਆਂ ਫੇਰ ਕਲੀਅਰ ਹੋਣਾ ਕੀ ਹੈ।
ਜੀ। ਹੂੰ। ਹੂੰ। ਜੀ।
ਪਰ ਕਿਆਸ ਰਾਈ ਕਰ ਸਕਦੀ ਹਾਂ, ਕਿਉਂਕਿ ਅੰਦਾਜ਼ਾ ਲਗਾਉਣਾ ਜ਼ਰੂਰ ਹੁੰਦਾ ਕਿ ਕਿੱਧਰ ਵੱਲ ਨੂੰ ਲੋਕਾਂ ਦਾ ਜਿਹੜਾ ਮੂਡ ਹੈ, ਲੋਕਾਂ ਦਾ ਜਿਹੜਾ ਮੂਡ ਹੈ ਉਹ ਹਲੇ ਦਾ ਰਲਵਾਂ ਮਿਲਵਾਂ ਹੈਗਾ।
ਹੂੰ। ਝੁਕਾਵ ਹੈ, ਜੀ। ਹੂੰ।
ਇੱਕ ਭਾਈ ਸਾਹਿਬ
ਪਰ ਐਨ ਮੌਕੇ ਤੇ ਮੂਡ ਕਿਸ ਤਰਫ ਬਦਲ ਜੇ ਕੁਝ ਪਤਾ ਨਹੀਂ।
ਬਿਲਕੁਲ ਸਿਮਰਨਜੀਤ ਸਿੰਘ ਮਾਨ ਦੇ ਕੰਮਾਂ ਤੋਂ ਵੀ ਲੋਕੀ ਖੁਸ਼ ਹੈਗੇ ਨੇ, ਠੀਕ ਹੈ।
ਹੂੰ। ਜੀ। ਹੂੰ।
ਤੇ ਇਹ ਜਿਹੜਾ ਸਮਾਂ ਹੈ ਹੁਣ ਕਿਸ ਤਰ੍ਹਾਂ ਦੀ ਕਰਵਟ ਲਏਗਾ, ਇਹ ਟਾਈਮ ਟਾਈਮ ਨਾਲ ਪਤਾ ਲੱਗਣਾ ਹੈਗਾ ਮਾਨਸ਼ੂ।
ਹਾਂਜੀ। ਹੂੰ।
ਪਰ ਇਸ ਸਭ ਦੇ ਵਿੱਚ ਜਿਹੜੇ ਦਾਅਵੇ ਨੇ 13-0 ਵਾਲੇ, ਉਹ ਮੈਨੂੰ ਲੱਗਦਾ ਨਹੀਂ ਵੀ ਕਿਸੇ ਵੀ ਪਾਰਟੀ ਦੇ ਪੂਰੇ ਹੋਣਗੇ।
ਹੂੰ। ਜੀ, ਬਿਲਕੁਲ।
ਤੇ ਹਾਂਜੀ, ਅੱਜ ਦਾ ਅਸੀਂ ਜਿਹੜਾ ਇਹ ਇੱਥੇ ਮੁੱਦਾ ਲੈ ਕੇ ਆਏ ਸੀ ਕਿ ਪੰਜਾਬ 'ਚ ਕਿਸ ਦੀ ਹੋਵੇਗੀ 13-0 ਦੇ ਨਾਲ ਜਿੱਤ। ਇੱਥੇ ਅਸੀਂ ਤੁਹਾਨੂੰ ਜਿਹੜੇ ਦਰਸ਼ਕਾਂ ਦੇ ਦੇਖੋ ਸਾਡੇ ਕੋਲ ਕਾਲ ਵੀ ਆਉਂਦੇ ਨੇ, ਉਹਨਾਂ ਦੇ ਰਾਹੀਂ ਤੁਹਾਡੇ ਤੱਕ ਇਹ ਜਿਹੜੀ ਗੱਲ ਹੈ ਪਹੁੰਚਾਈ ਹੈ, ਕਿਉਂਕਿ ਰਲਮਾ ਮਿਲਮਾ ਜਾਂ ਕਿਤੇ ਨਾ ਕਿਤੇ ਸਰ ਇੱਥੇ ਰਿਸਪੌਂਸ ਆਪਾਂ ਨੂੰ ਦੇਖਣ ਨੂੰ ਮਿਲਿਆ ਹੈ ਰਲਮਾ ਹਾਂਜੀ, ਤੇ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਕਿਹੜੀ ਪਾਰਟੀ ਜਿੱਤੇਗੀ ਇਹ ਤਾਂ ਦੇਖੋ ਆਉਣ ਵਾਲਾ ਵਕਤ ਹੀ ਇੱਥੇ ਤੈਅ ਕਰੇਗਾ।
ਹੂੰ। ਬਿਲਕੁਲ।
ਤੇ ਤੁਸੀਂ ਜਿਹੜੀ ਆਪਣੀ ਰਾਏ ਹੈ ਉਹ ਸਾਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ ਤੇ ਸਕਰੀਨ ਤੇ ਫਲੈਸ਼ ਹੋ ਰਹੇ ਨੰਬਰ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਤੇ ਹੁਣ ਇਸੇ ਦੇ ਨਾਲ ਤੁਸੀਂ ਦੇਖਦੇ ਰਹੋ Aone Punjabi TV ਤੇ ਮੈਨੂੰ ਯਾਨੀ ਮਾਨਸੂ ਅਠਵਾਲ ਤੇ ਮੇਰੇ ਸਹਿਯੋਗੀ ਕਿਰਨ ਵਿਸ਼ਿਸ਼ਟ ਜੀ ਨੂੰ ਦਿਓ।